ਹਾਂਜੀ।
ਬਨਵਾਰੀ ਲਾਲ ਪੰਸਾਰੀ ਸਟੋਰ ਦਾ ਨੇਮ ਹੈ।
ਜੀ।
ਹਾਂਜੀ, ਇਹ ਸਾਡੇ ਫਾਦਰ ਸਾਹਿਬ ਕਰਦੇ ਸੀ ਪੰਸਾਰੀ ਦਾ ਕੰਮ ਤੇ ਅਸੀਂ ਇਹ ਪੀੜ੍ਹੀ ਨੂੰ ਅੱਗੇ ਲੈ ਕੇ ਜਾ ਰਹੇ ਹਾਂ।
ਠੀਕ ਹੈ, ਰਾਈਟ ਹੋ ਗਿਆ।
ਤੇ ਸਾਡੇ ਦੇਖੋ, ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ ਇਹਦੇ ਬਾਰੇ ਨੁਸਖੇ, ਕਿਉਂਕਿ ਜੰਮੇ ਪਲੇ ਇਸੇ ਨੁਸਖਿਆਂ ਦੇ ਵਿੱਚ ਹੀ ਹੈ।
ਪਲੇ ਦੇ ਵਿੱਚ ਆ ਕੇ, ਰਾਈਟ।
ਠੀਕ ਹੈ ਜੀ। ਅਸੀਂ ਕਹਿੰਦੇ ਹਾਂ ਕਿ ਹਾਂ ਵੀ ਲੋਕਾਂ ਨੂੰ ਜਿਨ੍ਹਾਂ ਨੂੰ ਜਾ- ਜਾਣਕਾਰੀ ਚਾਹੀਦੀ ਹੈ, ਸਾਡੇ ਸਟੋਰ ਤੇ ਆਉਣ, ਅਸੀਂ ਉਹਨਾਂ ਨੂੰ ਜਾਣਕਾਰੀ ਦੇਵਾਂਗੇ।
ਹੂੰ ਠੀਕ ਹੈ,
ਦੇਖੋ ਜੀ, ਅਸੀਂ ਦੇਖੋ ਨੌਵੀਂ ਕਲਾਸ ਦੇ ਵਿੱਚੋਂ ਅਸੀਂ ਸਟਾਰਟ ਹੋਏ ਸੀਗੇ ਕਿ ਹਾਂ ਵੀ ਆਪਣੇ ਬਜ਼ੁਰਗਾਂ ਨਾਲ ਨਾਲ ਕੰਮ ਦੇਣਾ ਜੀ। ਉਦੋਂ ਤੱਕ ਹੁਣ ਤੱਕ ਅਸੀਂ ਸੇਵਾ ਦੇ ਮਾਧਿਅਮ ਕਰੀਏ, ਸਾਡੇ ਬਜ਼ੁਰਗ ਨਹੀਂ ਬੈਠਦੇ ਕਿਉਂਕਿ ਹੁਣ ਕਹਿੰਦੇ ਹੁਣ ਸਾਡੇ ਤੋਂ ਸਿੱਟ ਨਹੀਂ ਹੁੰਦੀ।
ਠੀਕ ਹੈ।
ਤਾਂ ਇਸ ਕਰਕੇ ਅਸੀਂ ਕਿਹਾ ਆਪਣੇ ਇਹ ਜਿਹੜੇ ਸੋਹਣੀਆਂ ਚੀਜ਼ਾਂ ਨੇ, ਸੋਹਣੀਆਂ ਸੀ ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਨੇ ਸਟਾਰਟ ਕੀਤਾ ਤੇ ਅਸੀਂ ਇਹਨੂੰ ਅੱਗੇ ਲੈ ਕੇ ਜਾ ਰਹੇ ਹਾਂ ਕਿ ਹਾਂ ਕਿ ਹਾਂ ਵੀ ਕਿਉਂਕਿ ਸਟ੍ਰੈਸ ਨਹੀਂ ਸਾਰਾ ਕਰਨਾ, ਕਿਉਂਕਿ ਆਉਣਾ ਕਿੱਥੋਂ ਹੈ?
ਨਹੀਂ, ਬਿਲਕੁਲ।
ਸਾਰਾ ਬ੍ਰੇਨ ਤੋਂ ਹੀ ਆਉਣਾ। ਜੋ ਸਾਡਾ ਬ੍ਰੇਨ ਐਕਟਿਵ ਹੈਗੀ, ਸਾਡੀ ਕਿਰਿਆਵਾਂ ਸਹੀ ਹੈਗੀਆਂ ਜੀ। ਠੀਕ ਹੈ ਜੀ। ਜਦੋਂ ਆਪਣਾ ਖਾਂਦੇ ਸੰਤੁਲਿਤ ਭੋਜਨ ਰੱਖਣ ਨਾਲ ਸਰੀਰ ਸਹੀ ਰਹੇਗਾ।
ਜੈ ਹਿੰਦ, ਜੈ ਭਾਰਤ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਯਾਦਵਿੰਦਰ ਸਿੰਘ। ਸੋ ਗੱਲ ਕਰ ਲਈਏ ਲੁਧਿਆਣੇ ਸ਼ਹਿਰ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਦੁੱਗਰੀ ਫੇਸ ਵਨ ਦੇ ਇਲਾਕੇ ਦੇ ਵਿੱਚ। ਸੋ ਜਿਸ ਤਰ੍ਹਾਂ ਮੌਸਮ ਤਬਦੀਲੀ ਲੈ ਰਿਹਾ ਹੈ, ਉੱਦਾਂ ਉੱਦਾਂ ਸਿਹਤ ਦੇ ਵਿੱਚ ਵੀ ਬਦਲਾਅ ਆ ਰਹੇ ਨੇ। ਸੋ ਜਿਸ ਤਰ੍ਹਾਂ ਦਾ ਅੱਜ ਦਾ ਖਾਣ ਪੀਣ ਹੋਇਆ ਪਿਆ ਹੈ, ਸਿਹਤ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ, ਸਾਡੇ ਖਾਣ ਪੀਣ, ਹਵਾ ਵੀ ਦੂਸ਼ਿਤ ਹੋਈ ਪਈ ਹੈ।
ਅੱਜ ਦੇ ਜਨਰੇਸ਼ਨ ਦੇ ਵਿੱਚ ਬੜੇ ਘੱਟ ਪਰਸਨ ਨੇ ਜੋ ਆਯੁਰਵੇਦਾ ਦੇ ਨਾਲ ਜੁੜ ਕੇ ਔਰ ਆਯੁਰਵੇਦ ਦਾ ਡਿਪਲੋਮਾ ਕਰਦੇ। ਸੋ ਜੋ ਤਸਵੀਰ ਦਿਖਾ ਰਹੇ, ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਰਾ ਡਿਗਰੀਆਂ ਦਿਖਾਈ ਜਾਵੇ। ਯੂਥ ਯੰਗ, ਇਹਨਾਂ ਵੱਲੋਂ ਆਯੁਰਵੇਦਾ ਦੇ ਨਾਲ ਜੁੜ ਕੇ ਜੋ ਜੜੀਆਂ ਬੂਟੀਆਂ ਦੇ ਨਾਲ ਲੋਕਾਂ ਨੂੰ ਦੀਆਂ ਬਿਮਾਰੀਆਂ ਤੋਂ ਰਾਹਤ ਪਾਉਣ ਦਾ ਵਾਅਦਾ ਔਰ ਦਾਅਵਾ ਕੀਤਾ ਜਾ ਰਿਹਾ। ਸੋ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਔਰ ਕੀ ਕਹਿਣਾ ਭਾਈ ਸਾਹਿਬ ਦਾ। ਸੋ ਇਹ ਜੋ ਲੋਕੇਸ਼ਨ ਹੈ, ਇਹ ਲੋਕੇਸ਼ਨ ਹੈਗੀ ਹੈ ਦੁੱਗਰੀ ਮਾਰਕੀਟ, ਰਾਣੇ ਢਾਬੇ ਦੇ ਨੀਅਰ ਅਬਾਊਟ, ਅਸ਼ੋਕੀ ਜਨਰਲ ਸਟੋਰ ਦੇ ਬਿਲਕੁਲ ਸਾਹਮਣੇ ਹੈਗੀ। ਸੋ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਜੋ ਜਿਨ੍ਹਾਂ ਦਾ ਨਾਮ ਲਵ ਕੁਮਾਰ ਗੁਪਤਾ ਜੀ, ਬਿਲਕੁਲ ਰਾਈਟ ਜੀ?
ਹਾਂਜੀ ਹਾਂਜੀ ਹਾਂਜੀ
ਸੋ ਪਹਿਲਾਂ ਤੇ ਨਮਸਕਾਰ।
ਨਮਸਕਾਰ ਜੀ, ਕੀ ਹਾਲ?
ਹਾਂਜੀ ਭਾਜੀ, ਕੀ ਪੂਰਾ ਨਾਮ ਕੀ ਹੈ ਤੁਹਾਡਾ, ਫੁੱਲ ਨੇਮ, ਫੁੱਲ ਨੇਮ?
ਮੇਰਾ ਹੂੰ ਲਵ ਕੁਮਾਰ ਗੁਪਤਾ ਮੇਰਾ ਨਾਮ ਹੈ।
ਹਾਂਜੀ।
ਹਾਂਜੀ।
ਕੋਈ ਸ਼ੋਪ ਦਾ ਨਾਮ ਬਨਵਾਰੀ ਕਰਿਆਨਾ ਸਟੋਰ ਹੈ ਨਾ, ਦੇਖੋ ਕਨਫਿਊਜ਼ਨ ਸੀ ਥੋੜੀ ਜਿਹੀ।
ਬਨੋ ਹਾਂਜੀ, ਬਨਵਾਰੀ ਲਾਲ ਪੰਸਾਰੀ ਸਟੋਰ ਦਾ ਨੇਮ ਹੈ।
ਹਾਂਜੀ ਜੀ,
ਹਾਂਜੀ, ਇਹ ਸਾਡੇ ਫਾਦਰ ਸਾਹਿਬ ਕਰਦੇ ਸੀ ਪੰਸਾਰੀ ਦਾ ਕੰਮ, ਤੇ ਅਸੀਂ ਇਹ ਪੀੜ੍ਹੀ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਤੇ ਲੋਕਾਂ ਨੂੰ ਨੁਸਖੇ ਬਾਰੇ ਜਾਣਕਾਰੀ ਦਿੰਦੇ ਹਾਂ।
ਠੀਕ ਹੈ, ਰਾਈਟ ਹੋ ਗਿਆ। ਓਕੇ,
ਜਿਵੇਂ ਅੱਜ ਕੱਲ੍ਹ ਮੋਸਟਲੀ ਲੋਕਾਂ ਨੂੰ ਕਬਜ਼ ਦੀ ਸ਼ਿਕਾਇਤ ਹੈ, ਪੇਟ ਫੁੱਲਣਾ ਦੀ ਸ਼ਿਕਾਇਤ ਹੈਗੀ ਜੀ, ਪੇਟ 'ਚ ਗਰਮੀ ਰਹਿੰਦੀ ਹੈ ਜੀ, ਸਰੀਰ ਥੱਕਿਆ ਥੱਕਿਆ ਮਹਿਸੂਸ ਰਹਿੰਦਾ ਹੈ।
ਹੂੰ ਬਿਲਕੁਲ, ਹੂੰ
ਤਾਂ ਉਸ ਵਾਸਤੇ ਅਸੀਂ ਜਾਣਕਾਰੀ ਦਿੰਦੇ ਹਾਂ ਕਿ ਦੇਖੋ, ਪਹਿਲਾਂ ਕਿ ਲੋਕੀ ਖੁਰਾਕ ਘੱਟ ਖਾਂਦੇ ਆ ਜੀ, ਖੁਰਾਕ ਵੱਲ ਧਿਆਨ ਨੇ ਤੇ ਫਾ ਫਾਸਟ ਫੂਡ ਨੂੰ ਜ਼ਿਆਦਾ ਪ੍ਰੈਫਰੇਬਲ ਕਰਦੇ ਆ।
ਰਾਈਟ, ਹਾਂ ਸਹੀ ਹੋ ਗਿਆ ਦੇ, ਹਾਂ ਰਾਈਟ, ਟਰੈਵਲ ਕਰਦੇ ਨੇ।
ਹਾਂ, ਤਾਂ ਅਸੀਂ ਕਹਿੰਦੇ ਇੱਕ ਆਮਲਾ, ਸੇਬ, ਗਾਜਰ ਮੁਰੱਬਾ ਰੂਟੀਨ 'ਚ ਖਾਓ, ਤੁਹਾਨੂੰ ਇਹਦੇ ਨਾਲ ਗਰਮੀ ਪੇ ਪੇਟ 'ਚ ਨਹੀਂ ਪਏਗੀ ਔਰ ਸਰੀਰ ਦੇ ਸਹੀ ਰੋਗ ਸਹੀ ਹੋਣਗੇ।
ਹੂੰ ਸਹੀ ਹੋ। ਉਹ ਨਹੀਂ, ਪੀਣ ਦੇ ਜਿੱਦਾਂ ਜਿੱਦਾਂ ਦੇਖੋ ਮੌਸਮ ਦੀ ਤਬਦੀਲੀ, ਜਿਵੇਂ ਸਮਰ ਆਂਦਾ ਹੈ, ਨਾਲ ਹੀ ਗਰਮੀ ਦੇ ਵਿੱਚ ਇਸ ਟਾਈਮ ਜੋ ਵਾਤਾਵਰਨ ਹੈ ਉਹ ਅੜਤਾਲੀ ਸੰਤਾਲੀ ਦੇ ਨੀਅਰ ਅਬਾਊਟ ਪਹੁੰਚਣਾ ਸ਼ੁਰੂ, ਇਸ ਟਾਈਮ ਤਰਤਾਲੀ ਹੈ।
ਹਾਂ, ਤੇ ਆਪਣਾ ਹੂੰ
ਤਰਤਾਲੀ ਦੇ ਨਾਲ ਜਿੱਦਾਂ ਜਿੱਦਾਂ ਗਰਮੀ ਵਧਣੀ ਹੈ, ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਆਉਂਦੇ, ਪਾਣੀ ਦੀ ਕਮੀ ਹੁੰਦੀ ਹੈ, ਉਹਨੂੰ ਕਿਵੇਂ ਦੇਖਦੇ ਹੋ? ਜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਉਹ ਫੋਨ ਦੇ ਉੱਤੇ ਗੂਗਲ ਤੇ ਸਰਚ ਕਰ ਲੈਂਦੀ ਹੈ, ਟੋਟੇ ਲੈ ਲੈਂਦੇ ਨੇ, ਪਰ ਕੋਈ ਇਹਦੇ ਉੱਤੇ ਸਾਇੰਟੀਫਾਈ ਰਿਜ਼ਲਟ ਨਹੀਂ ਨਿਕਲਦਾ ਉਹਦਾ। ਸੋ ਉਹਦੇ ਬਾਰੇ ਕਿੱਦਾਂ ਲੋਕਾਂ ਨੂੰ ਤੁਸੀਂ ਗਾਈਡ ਕਰੋਗੇ?
ਸਰ ਦੇਖੋ, ਅੱਜ ਕੱਲ੍ਹ ਸਭ ਰੀਲ 'ਚ ਦੇਖ ਰਹੇ ਨੇ ਕਿ ਹਾਂ ਵੀ ਇਹਦੇ ਬਾਰੇ ਬਣੇ, ਪਰ ਉਹ ਲੈਣੀ ਦੀ ਮਾਤਰਾ ਤੇ ਹਰ ਢੰਗ ਹੁੰਦਾ, ਹਰ ਚੀਜ਼ ਦਾ ਵਾਤ ਪਿੱਤ ਕਫ ਅਲੱਗ ਹੁੰਦਾ।
ਹੂੰ ਅਲੱਗ ਹੁੰਦਾ, ਰਾਈਟ ਹੋ ਗਿਆ ਜੀ,
ਹਾਂਜੀ, ਤੇ ਇਸ ਕਰਕੇ ਅਸੀਂ ਸਭ ਨੂੰ ਸੰਗਤ ਨੂੰ ਕਹਿੰਦੇ ਹਾਂ ਇੱਥੇ ਆਉਣ ਸਟੋਰ 'ਤੇ, ਅਸੀਂ ਉਹਨਾਂ ਨੂੰ ਉਸ ਬਾਰੇ ਜਾਣਕਾਰੀ ਦੇਵਾਂਗੇ ਤੇ ਕਿਹੜਾ ਨੁਸਖਾ ਕਦੋਂ ਵਰਤਣਾ ਤੇ ਕਿਸ ਪ੍ਰਕਾਰ ਵਰਤਣਾ, ਇਹਦੇ ਬਾਰੇ ਅਸੀਂ ਜਾਣੂ ਕਰਾਵਾਂਗੇ ਲੋਕਾਂ ਨੂੰ।
ਠੀਕ ਹੈ।
ਠੀਕ ਹੈ ਜੀ।
ਸੋ ਮੇਰਾ ਇੱਕ ਸਵਾਲ ਹੈ ਪਹਿਲਾਂ ਜੋ ਸਟਾਰਟਿੰਗ ਦੇ, ਸੋ ਤੁਸੀਂ ਦੇਖ ਸਕਦੇ ਹੋ ਡਿਪਲੋਮੇ ਔਰ ਡਿਗਰੀਆਂ ਭਾਈ ਸਾਹਿਬ ਦੀਆਂ, ਲਵ ਕੁਮਾਰ ਗੁਪਤਾ ਜੀ ਦੀਆਂ, ਬਨਵਾਰੀ ਲਾਲ ਗੁਪਤਾ, ਨੌ ਦੋ ਦੋ ਹਜ਼ਾਰ ਸਤਾਈ ਦੀ, ਔਰ ਐਡਰੈਸ ਦੇ ਦਿੰਦੇ ਹਾਊਸ ਨੰਬਰ ਇੱਕ ਸੌ ਤੀਹ, ਸਟੇਟ ਨੰਬਰ ਚਾਰ, ਵਾਰਡ ਨੰਬਰ ਇਕਾਹਠ, ਜਗਦੀਸ਼ ਨਗਰ, ਦੁੱਗਰੀ, Punjab. ਸੋ ਬਾਈ ਜੀ, ਕਿੰਨਾ ਟਾਈਮ ਤੁਹਾਡੀ ਸਟੱਡੀ ਔਰ ਕਿੰਨਾ ਟਾਈਮ ਦਾ ਐਕਸਪੀਰੀਅੰਸ ਔਰ ਕਿੰਨਾ ਟਾਈਮ ਡਿਪਲੋਮਾ ਕੀਤੇ ਨੇ?
ਦੇਖੋ ਜੀ, ਸਾਡੇ ਤਾਂ ਦੇਖੋ ਜੀ ਜਾਂ ਸਾਡੇ ਬਜ਼ੁਰਗ ਕਰਦੇ ਆ ਰਹੇ ਤੇ ਡਿਗਰੀ ਤਾਂ ਇੱਕ ਦੇਖੋ ਪਿਆ ਕਿ ਹਾਂ ਵੀ, ਪਰ ਸਾਡੇ ਦੇਖੋ ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ ਇਹਦੇ ਬਾਰੇ ਨੁਸਖੇ, ਕਿਉਂਕਿ ਜੰਮੇ ਪਲੇ ਇਸੇ ਨੁਸਖਿਆਂ ਦੇ ਵਿੱਚ ਹੀ ਹੈ।
ਵਾਲੇ ਦੇ ਵਿੱਚ, ਹਾਂ, ਓਕੇ, ਰਾਈਟ ਹੋ ਗਿਆ।
ਠੀਕ ਹੈ ਜੀ। ਅਸੀਂ ਕਹਿੰਦੇ ਹਾਂ ਕਿ ਹਾਂ ਵੀ ਲੋਕਾਂ ਨੂੰ ਜਿਨ੍ਹਾਂ ਨੂੰ ਜਾਣਕਾਰੀ ਚਾਹੀਦੀ ਹੈ ਸਾਡੇ ਸਟੋਰ 'ਤੇ ਆਉਣ, ਅਸੀਂ ਉਹਨਾਂ ਨੂੰ ਜਾਣਕਾਰੀ ਦੇਵਾਂਗੇ ਅਤੇ ਜਿੰਨੇ ਵੀ ਜੜੀ ਬੂਟੀਆਂ ਨੇ, ਅਸਲੀ ਜੜੀ ਬੂਟੀਆਂ ਉਹਨਾਂ ਦੇ ਰੂਬਰੂ ਕਰਾਵਾਂਗੇ।
ਹੂੰ ਠੀਕ ਹੈ, ਰਾਈਟ ਹੋ ਗਿਆ, ਓਕੇ।
ਠੀਕ ਹੈ।
ਅੱਛਾ, ਸਿਹਤ ਦਾ ਮਸਲਾ ਹਰ ਬੰਦੇ ਨੂੰ, ਪੈਸਾ ਤਾਂ ਹਰ ਕੋਈ ਕਮਾ ਰਿਹਾ, ਪੈਸੇ ਦੀ ਵੈਲਿਊ ਤਾਂ ਓਨਾ ਚਿਰ ਰਹਿੰਦੀ ਜਿੰਨਾ ਚਿਰ ਬੰਦਾ ਤੰਦਰੁਸਤ ਹੁੰਦਾ ਹੈ।
ਹੂੰ ਹੂੰ ਹੂੰ
ਜੇ ਬੰਦੇ ਤੰਦਰੁਸਤ ਰਹਿਣ ਲਈ ਦਿਨਚਰਿਆ ਦੀ ਜੋ ਸ਼ੁਰੂਆਤ ਹੁੰਦੀ ਹੈ, ਉਹ ਰਾਤ ਤੱਕ ਕਿੰਨੇ ਟਾਈਮ ਤੱਕ ਖਾਣਾ ਪੀਣਾ, ਉਹ ਸ਼ੁਰੂਆਤ ਕਿਵੇਂ, ਸਵੇਰ ਦਾ ਖਾਣਾ ਕਿੱਦਾਂ ਦਾ, ਦੁਪਹਿਰ ਦਾ ਔਰ ਰਾਤ ਦਾ, ਇਹਦੇ ਬਾਰੇ ਜਾਗਰੂਕ ਕਰੋ ਥੋੜ੍ਹਾ ਜਿਹਾ।
ਦੇਖੋ ਜੀ, ਪਹਿਲਾਂ ਤਾਂ ਦੇਖੋ ਅੱਜ ਕੱਲ੍ਹ ਸਭ ਦਾ ਨਿਯਮ ਹੋ ਚੁੱਕਿਆ ਤਕਰੀਬਨ, ਆਪਾਂ ਉੱਠਦੇ ਹੀ ਲੇਟ ਆ ਜੀ, ਠੀਕ ਹੈ ਨਾ, ਕਿਉਂਕਿ ਸਕਰੀਨ ਟਾਈਮ ਆਪਣਾ ਜ਼ਿਆਦਾ ਹੋ ਗਿਆ ਜੀ।
ਹੂੰ ਜ਼ਿਆਦਾ ਹੋ ਗਿਆ, ਰਾਈਟ ਹੋ ਗਿਆ, ਸਹੀ ਹੋ ਗਿਆ।
ਹਾਂ, ਠੀਕ ਹੈ ਜੀ। ਆਪਾਂ ਨੇ ਸਵੇਰੇ ਉੱਠੋ ਤੇ ਪਹਿਲਾਂ ਇੱਕ ਗਲਾਸ ਪਾਣੀ ਪੀਓ ਕੋਸਾ ਹਲਕਾ ਕੋ, ਉਸ ਤੋਂ ਬਾਅਦ ਆਪਣਾ ਸਹੀ ਸਮੇਂ ਤੇ ਆਪਣਾ ਭੋਜਨ, ਸੰਤੁਲਿਤ ਭੋਜਨ।
ਹੂੰ ਰਾਈਟ, ਹਲਕਾ ਕੁਛ
ਅਸੀਂ ਬਚਪਨ ਵੇਲੇ ਹੀ ਪੜ੍ਹਿਆ ਕਿ ਸੰਤੁਲਿਤ ਭੋਜਨ, ਸੰਤੁਲਿਤ ਆਹਾਰ ਬਹੁਤ ਜ਼ਰੂਰੀ ਹੈ, ਠੀਕ ਹੈ ਨਾ।
ਜ਼ਰੂਰੀ ਹੈ।
ਇਸ ਕਰਕੇ ਲੋਕਾਂ ਨੂੰ ਕਿ ਸੰਤੁਲਿਤ ਆਹਾਰ ਬਹੁਤ ਜ਼ਰੂਰੀ ਹੈ।
ਹੂੰ
ਅਸੀਂ ਲੋਕਾਂ ਨੂੰ ਕਹਿੰਦੇ ਹਾਂ ਸ਼ੂਗਰ ਨਹੀਂ ਹੈਗੀ ਹੈ, ਇੱਕ ਆਂਵਲੇ ਦਾ ਮੁਰੱਬਾ ਸਵੇਰੇ ਧੋ ਕੇ ਜ਼ਰੂਰ ਖਾਣ।
ਹੂੰ
ਹਾਂ, ਇਹਦੇ ਨਾਲ ਵਿਟਾਮਿਨ ਸੀ ਭਰਪੂਰ ਮਾਤਰਾ ਦੇ ਵਿੱਚ ਮਿਲਦਾ।
ਖਾਣਾ ਚਾਹੀਦਾ ਹੈ, ਠੀਕ ਹੈ,
ਉਸ ਤੋਂ ਬਾਅਦ ਆਪਣੀ ਜਿਹੜੀ ਦਿਨਚਰਿਆ ਉਹ ਜ਼ਰੂਰ ਕਰਨੀ।
ਮਿਲਦੇ ਹੈ। ਸੋ ਬਿਲਕੁਲ ਸਿਆਣਿਆਂ ਨੇ ਕਿਹਾ ਔਲੇ ਦਾ ਖਾਧਾ ਤੇ ਸਿਆਣੇ ਦਾ ਬਾਅਦ ਚੋਂ ਹੀ ਪਤਾ ਲੱਗਦਾ।
ਖਾਧਾ ਤੇ ਹਾਂ ਬਸ
ਸੋ ਮਤਲਬ ਦਿਨ ਦੀ ਸ਼ੁਰੂਆਤ ਔਲੇ ਦੇ ਮੁਰੱਬੇ ਤੋਂ, ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਵਾਸਤੇ ਵੀ ਹੈ।
ਨਹੀਂ, ਸ਼ੂਗਰ ਵਾਲੇ ਦੇਖੋ ਜੀ, ਉਹ ਆਮਲਾ ਜੂਸ ਪੀ ਸਕਦੇ ਨੇ, ਜਿਨ੍ਹਾਂ ਨੂੰ ਕੋਈ ਗਲੇ ਦੀ ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਜੂਸ ਪੀ। ਅੱਛਾ ਜੀ।
ਹਾਂ, ਉਹ ਆਮਲਾ ਜੂਸ ਜ਼ਰੂਰ ਪੀ ਸਕਦੇ ਨੇ, ਨਹੀਂ ਤਾਂ ਹਲਕਾ ਗੁਨਗੁਨਾ ਪਾਣੀ ਪੀ ਜ਼ਰੂਰ ਪੀਣਾ, ਠੀਕ ਹੈ।
ਤੇ ਇਹਦੇ ਨਾਲ ਹੋਰ ਦੀ ਸ਼ੁਰੂਆਤ ਹੀ ਦਿਨ ਦੇ ਵਿੱਚ ਜਿਹਦੀ ਡਾਈਟ ਖੁਰਾਕ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਖੁਰਾਕ ਦੇਖੋ ਜੀ, ਅੱਜ ਕੱਲ੍ਹ ਮੋਸਟਲੀ ਲੋਕੀ ਦੁੱਧ ਨਹੀਂ ਪੀਂਦੇ ਜੀ, ਕਹਿੰਦੇ ਜੀ ਸਾਨੂੰ ਦੁੱਧ ਨਾ ਪੀਣ ਨਾਲ ਜੀ ਹੋ ਜਾਂਦਾ। ਨੋ ਡਾਊਟ ਅੱਜ ਕੱਲ੍ਹ ਦੁੱਧ ਉਹ ਸਮਰੱਥਾ ਵਾਲਾ ਨਹੀਂ ਹੈ, ਹਾਂ, ਪਰ ਇਹਦਾ ਕੋਈ ਸਬਸਟੀਟਿਊਟ ਵੀ ਨਹੀਂ ਹੈਗਾ ਜੀ।
ਹਾਂ, ਨਹੀਂ ਰਿਹਾ ਬਿਲਕੁਲ, ਸਬਸਟੀਟਿਊਟ ਵੀ ਨਹੀਂ ਹੈਗਾ, ਸਹੀ ਹੈ।
ਹਾਂ ਹਾਂਜੀ, ਠੀਕ ਹੈ ਜੀ। ਆਪਾਂ ਦਹੀਂ ਬਹੁਤ ਘੱਟ ਯੂਜ਼ ਕਰਦੇ ਹਾਂ, ਠੀਕ ਹੈ ਜੀ। ਫਿਰ ਆਪਾਂ ਫਾਈਬਰ ਦੇ ਯੁਕਤ ਭੋਜਨ ਨਹੀਂ ਕਰ
ਫਾਈਬਰ ਦਾ ਮਸਲਾ ਬੜਾ ਵੱਡਾ, ਤੁਸੀਂ ਜਿਹੜਾ ਪੇਟ ਫਾਈਬਰ ਨਾਲ ਸਾਫ਼ ਹੋਣਾ ਹੈ, ਫਾਈਬਰ ਕਿੱਦਾਂ ਕੰਜ਼ਿਊਮ ਕਰ ਸਕਦੇ ਆ?
ਆਪਾਂ ਰੇਸ਼ੇਦਾਰ, ਦੇਖੋ ਜੀ, ਆਪਾਂ ਸ਼ੁਰੂਆਤ ਦੌਰ 'ਤੇ ਪੜ੍ਹਿਆ ਹੋਣਾ ਕਿ ਆਪਾਂ ਰੇਸ਼ੇਦਾਰ ਫਲ ਬਹੁਤ ਜ਼ਰੂਰੀ ਹੈ।
ਹੂੰ
ਸਭ ਨੂੰ ਪਤਾ ਰੇਸ਼ੇਦਾਰ ਫਲ ਕਿਹੜੇ ਨੇ, ਪਰ ਲੋਕਾਂ ਨੂੰ ਜਾਣਕਾਰੀ ਨਹੀਂ, ਹਾਂ, ਖਾਂਦੇ ਨਹੀਂ ਜਾਂ ਲੈ।
ਕਿਹੜੇ, ਬਿਲਕੁਲ ਜਦ ਵੀ ਨਹੀਂ ਹੈਗੀ, ਕਿਉਂਕਿ ਨਵੀਂ ਪਨੀਰ ਪੁਰਾਣਿਆਂ ਨੂੰ ਤੇ ਪਤਾ, ਨਵੀਂ ਪਨੀਰੀ ਨੂੰ ਨਹੀਂ। ਜਦ ਨਵੀਂ ਪਨੀਰੀ ਵਾਸਤੇ ਤੁਸੀਂ ਸੋਸ਼ਲ ਮੀਡੀਆ ਤੇ ਨਵੀਂ ਜਨਰੇਸ਼ਨ ਹੀ ਹੈ ਸਾਰੀ।
ਹੂੰ ਬਿਲਕੁਲ, ਉਹਨਾਂ ਨੂੰ ਕਹੀਦਾ ਕਿ ਹਾਂ ਵੀ ਤੁਸੀਂ ਦੇਖੋ ਆਮਲੇ ਦਾ ਰੇਸ਼ੇਦਾਰ ਫਲ ਤਾਂ ਆਪ ਨੂੰ ਪਤਾ ਰੇਸ਼ੇਦਾਰ ਫਲ ਹੈਗਾ ਜੀ।
ਬਿਲਕੁਲ,
ਫਿਰ ਉਹਦੇ ਨਾਲ ਜੀ ਆਪਣਾ ਜੌਂ ਤੇ ਜਵਾਰ ਦਾ ਆਟਾ ਜ਼ਰੂਰ ਖਾਣਾ ਜੀ। ਹਾਂ, ਠੀਕ ਹੈ, ਮਿਕਸ ਕਰਕੇ, ਠੀਕ ਹੈ।
ਹਾਂ ਬਿਲਕੁਲ ਰਾਈਟ ਇਸ ਤਰ੍ਹਾਂ
ਤੇ ਤੇ ਫਾਈਬਰ ਜੌਂ ਦੇ ਵਿੱਚ ਫਾਈਬਰ ਬਹੁਤ ਅੱਛਾ ਹੈਗਾ ਜੀ, ਇਹ ਜ਼ਰੂਰ ਲੈਣਾ, ਇਹ ਪੇਟ ਨੂੰ ਠੰਡਾ ਵੀ ਰੱਖਦਾ।
ਜੋ ਠੀਕ ਹੈ,
ਜਿਵੇਂ ਅੱਜ ਕੱਲ੍ਹ ਲੋਕੀ ਕੋਲਡ ਡਰਿੰਕ ਵੱਲ ਭੱਜਦੇ ਨੇ ਮੋਸਟਲੀ, ਤੇ ਅੱਜ ਕੱਲ੍ਹ ਆਪਾਂ ਜੇ ਚਨੇ ਦਾ ਸੱਤੂ ਜਾਂ ਜੌਂ ਦਾ ਸੱਤੂ ਲਈਏ ਬਹੁਤ ਲਾਭਦਾਇਕ ਹੈਗਾ ਤੇ ਪੇਟ ਨੂੰ ਠੰਡਾ ਕਰਦਾ ਜੀ, ਠੀਕ ਹੈ ਜੀ।
ਲਾਭਦਾਇਕ, ਠੰਡਾ ਰੱਖਦਾ ਹੈ। ਸੋ
ਆਹ ਹੈ ਗੂੰਦ ਕਤੀਰਾ ਲੈ ਸਕਦੇ, ਗੂੰਦ ਕਤੀਰਾ ਬਹੁਤ ਵਧੀਆ ਹੁੰਦਾ, ਪੇਟ ਤੇ ਠੰਡਕ ਕਰਦਾ ਜੀ।
ਹੂੰ
ਪਰ ਜਿਨ੍ਹਾਂ ਨੂੰ ਜੋੜਾਂ 'ਚ ਦਰਦ ਆ ਉਹ ਨਹੀਂ ਲੈਣਗੇ, ਬਾਕੀ ਸਾਰੇ ਲੈ ਸਕਦੇ।
ਬਾਕੀ ਲੈ ਸਕਦੇ ਆ।
ਹਾਂ,
ਸੋ ਬਿਲਕੁਲ ਬੜੀ ਵਧੀਆ ਜਾਣਕਾਰੀ ਦੇ ਰਹੇ ਨੇ ਭਾਈ ਸਾਹਿਬ। ਸੋ ਅਸੀਂ ਇਹਨਾਂ ਦੇ ਨਾਲ, ਮੇਰਾ ਸਵਾਲ ਫਿਰ ਘੁੰਮ ਕੇ ਉੱਥੇ ਹੀ ਆਉਣ ਲੱਗਾ, ਕਿਉਂਕਿ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ ਉਹ ਆਯੁਰਵੇਦਾ ਤੋਂ ਦੂਰ ਹੋ ਰਹੀ ਹੈ। ਤੁਹਾਡੇ ਮਨ 'ਚ ਕਿੱਦਾਂ ਵਿਚਾਰ ਹੈ, ਤੁਸੀਂ ਐਲੋਪੈਥੀ ਨੂੰ ਛੱਡਦੇ, ਹੋਮੋਪੈਥੀ ਤੋਂ ਆਯੁਰਵੇਦ ਨੂੰ ਕਿਵੇਂ ਤੁਰੇ, ਔਰ ਕੀ ਮਤਲਬ ਇਹਦੇ ਵਿੱਚ ਆਯੁਰਵੈਦਿਕ ਇਹ ਬਿਜ਼ਨਸ ਤੋਂ ਜ਼ਿਆਦਾ ਬੈਟਰ ਹੈ ਜਾਂ ਮਾਰਜਨ ਜ਼ਿਆਦਾ? ਤੁਸੀਂ ਕਿਹਾ ਜਾਂਦਾ ਵੀ ਆਯੁਰਵੈਦਿਕ ਦੇ ਵਿੱਚ ਜਿਹੜੇ ਮੈਡੀਸਨ ਦੇ ਕੋਸਟ ਬਹੁਤ ਫਾਸਟ ਹੁੰਦੇ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੁੰਦੇ ਆ, ਕੀ ਇਹ ਸੱਚ ਹੈ?
ਦੇਖੋ ਜੀ, ਇਹੋ ਜਿਹੀ ਕੋਈ ਨਹੀਂ ਹੈਗੀ ਜੀ ਕਿ ਹਾਂ ਵੀ ਆਪਾਂ ਦੇਖੋ ਸਾਡੇ ਕੋਲ ਆਉਂਦੇ ਆ ਕਸਟਮਰ, ਇੱਕ ਗ੍ਰਾਮ ਵੀ ਲੈਣ ਆਉਂਦੇ ਆ, ਦੋ ਗ੍ਰਾਮ ਵੀ ਲੈਣ ਆਉਂਦੇ ਆ, ਦਸ ਗ੍ਰਾਮ ਵੀ ਲੈਣ ਆਉਂਦੇ, ਤਾਂ ਇਹੋ ਜਿਹਾ ਕੋਈ ਨਹੀਂ, ਇਹ ਤਾਂ ਹਰ ਵਰਗ ਲਈ ਅਫੋਰਡੇਬਲ ਹੈ ਜੀ।
ਹਾਂਜੀ, ਠੀਕ ਹੈ।
ਤਾਂ ਤੁਸੀਂ ਕਿਵੇਂ ਕਹੋਗੇ ਕਿ ਹਾਂ ਵੀ ਇਹ ਹਰ ਵਰਗ ਲਈ ਅਫੋਰਡ ਹੈ?
ਨਹੀਂ ਨਹੀਂ, ਇਹ ਨਾ ਕਸਟਮਰ ਦੀ ਡਿਮਾਂਡ ਹੈ। ਸਾਡੇ ਕੋਲ ਵੀਡੀਓਜ਼ ਨੇ ਆਈ ਬਾਈਟਸ ਕੀਤੀਆਂ ਸੀ ਆਯੁਰਵੇਦਾਂ ਦੇ ਹੋਮੋਪੈਥੀ, ਐਲੋਪੈਥੀ ਸਾਰਿਆਂ ਦੀ ਵਿਜ਼ਿਟ ਕਰਦੇ, ਸਟੋਰਾਂ ਦੀ ਕਵਰਿੰਗ ਕਰਦੇ ਆ। ਲੋਕ ਦਾ ਤਾਂ ਕਹਿਣਾ ਹੈ ਵੀ ਆਯੁਰਵੇਦ ਦੀ ਜੇ ਇੱਕ ਵਾਰੀ ਮੈਡੀਸਨ ਲੈਣ ਜੇ ਹਜ਼ਾਰ ਤੋਂ ਪੰਦਰਾਂ ਸੌ ਤੋਂ ਥੱਲੇ ਨਹੀਂ ਆਉਂਦੀ, ਜੋ ਹੋਮੋਪੈਥੀ ਲੈਣ ਜੇ ਦੋ ਸੌ ਤੋਂ ਤਿੰਨ ਸੌ ਦੀ ਰੇਂਜ ਹਰ ਬੰਦੇ ਦੀ ਬਜਟ ਹੈ।
ਪਰ ਦੇਖੋ, ਆਯੁਰਵੈਦਿਕ ਨੁਕਸਾਨ ਵੀ ਨਹੀਂ ਕਰਦਾ। ਆਪਾਂ ਜਿੱਥੇ ਮਹੀਨੇ ਦੀ ਲੈ ਰਹੇ ਹਾਂ, ਆਪਾਂ ਦਸ ਦਿਨ ਦੀ ਲੈ ਕੇ ਜਾਈ, ਠੀਕ ਹੈ ਨਾ?
ਹੂੰ
ਜਿੱਥੇ ਆਪਾਂ ਦਸ ਦਿਨ ਦੀ ਲਈਏ ਤਾਂ ਜ਼ਿਆਦਾ ਬੈਟਰ ਹੈ ਕਿ ਬਜਾਏ ਕਿ ਮਹੀਨੇ ਦੀ।
ਠੀਕ ਹੈ,
ਦੇਖੋ, ਇਹੋ ਜਿਹਾ ਕੁਝ ਨਹੀਂ। ਦੇਖੋ, ਹਰ ਕੰਡੀਸ਼ਨ ਦੇ ਉੱਪਰ ਆ ਕਿ ਹਾਂ ਵੀ ਕਿਹੜੀ ਕਿਹੜੀ ਦਿੱਕਤਾਂ ਨੂੰ ਆਪਾਂ ਚਾਹੀਦਾ ਕਿ ਹਾਂ ਆਪਾਂ ਤ੍ਰਿਫਲਾ ਇੱਕ ਚਮਚ ਜ਼ਰੂਰ ਲਈਏ, ਸਾਨੂੰ ਦਿੱਕਤ ਨਹੀਂ ਹੈਗੀ। ਪੇਟ ਮੋਸਟਲੀ ਦੇ ਪੇਟ ਦੀ ਸਮੱਸਿਆ ਦੇ ਕਾਰਨ
ਵੀ ਦਵਾਈਆਂ ਤੋਂ ਛੁਟਕਾਰਾ ਰਹੇਗਾ ਜੇ ਆਪਾਂ ਤ੍ਰਿਫਲਾ ਰੂਟੀਨ 'ਚ ਹੀ ਲੈਣਾ ਸ਼ੁਰੂ ਕਰ ਦਈਏ।
ਰੂਟੀਨ 'ਚ। ਹਾਂ ਜੀ, ਜੇ ਤ੍ਰਿਫਲਾ ਆਪਾਂ ਲਵਾਂਗੇ, ਸਾਡਾ ਪੇਟ ਸਾਫ਼ ਹੋਏਗਾ, ਸਾਨੂੰ ਗੈਸ ਨਹੀਂ ਦਿੱਕਤ ਹੈ, ਬਲੋਟਿੰਗ ਨਹੀਂ ਹੋਏਗੀ ਜੀ। ਠੀਕ ਹੈ।
ਸੋ ਬਿਲਕੁਲ, ਪਹਿਲਾਂ ਏਜ ਕਿੰਨੀ ਹੈ ਤੁਹਾਡੀ?
ਮੇਰੀ ਹੈਗੀ ਪੈਂਤੀ।
ਪੈਂਤੀ ਸਾਲ।
ਹੂੰ
ਔਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਐਕਸਪੀਰੀਅੰਸ ਔਰ ਕਿੰਨਾ ਟਾਈਮ ਪ੍ਰੈਕਟਿਸ ਨੂੰ?
ਦੇਖੋ ਜੀ, ਅਸੀਂ ਦੇਖੋ ਨੌਵੀਂ ਕਲਾਸ ਦੇ ਵਿੱਚ ਅਸੀਂ ਸਟਾਰਟ ਹੋਏ ਸੀਗੇ ਕਿ ਹਾਂ ਵੀ ਆਪਣੇ ਬਜ਼ੁਰਗਾਂ ਨਾਲ ਨਾਲ ਕੰਮ ਦੇਣਾ ਜੀ। ਉਦੋਂ ਤੱਕ ਹੁਣ ਤੱਕ ਅਸੀਂ ਸੇਵਾ ਦੇ ਮਾਧਿਅਮ ਕਰੀਏ।
ਠੀਕ ਹੈ।
ਸਾਡੇ ਬਜ਼ੁਰਗ ਨਹੀਂ ਬੈਠਦੇ ਕਿਉਂਕਿ ਹੁਣ ਕਹਿੰਦੇ ਹੁਣ ਸਾਡੇ ਤੋਂ ਸਿੱਟ ਨਹੀਂ ਹੁੰਦੀ, ਤਾਂ ਇਸ ਕਰਕੇ ਅਸੀਂ ਕਿਹਾ ਆਪਣੇ ਇਹ ਜਿਹੜੇ ਸੋਹਣੀਆਂ ਚੀਜ਼ਾਂ ਨੇ, ਸੋਹਣੀਆਂ ਸ਼ੁਭ ਜਿਹਨਾਂ ਨੇ ਸਾਡੇ ਬਜ਼ੁਰਗਾਂ ਨੇ ਸਟਾਰਟ ਕੀਤਾ, ਤੇ ਅਸੀਂ ਇਹਨੂੰ ਅੱਗੇ ਲੈ ਕੇ ਜਾ ਰਹੇ ਹਾਂ ਕਿ ਹਾਂ ਵੀ ਲੋਕਾਂ ਨੂੰ ਇਹਦੇ ਬਾਰੇ, ਕਿਉਂਕਿ ਸ਼ੌਂਕ ਹੁੰਦਾ, ਸ਼ੌਂਕ, ਕਿਉਂਕਿ ਅਸੀਂ ਦੇਖੋ ਜੜੀ ਬੂਟੀਆਂ ਦਾ ਕੰਮ ਕਰਨਾ ਸੌਖਾ ਨਹੀਂ ਹੈ।
ਨਹੀਂ, ਬਿਲਕੁਲ ਬਿਲਕੁਲ
ਲੱਖਾਂ ਰੁਪਏ ਦੀ ਜੜੀ ਬੂਟੀਆਂ ਵੇਸਟ ਹੁੰਦੀਆਂ ਨੇ ਜੀ, ਠੀਕ ਹੈ ਨਾ?
ਸੱਚ ਹੈ।
ਤੇ ਹਰ ਤੇ ਹਰ ਵਾਰ ਨੂੰ ਸਮਝਣਾ, ਇਹਨੂੰ ਡੀਪਲੀ ਸਟੱਡੀ ਕਰਨਾ ਕਿ ਸਾਡੇ ਕੋਲ ਬੁੱਕਸ ਹੈਗੇ ਨੇ, ਅਸੀਂ ਸਟੱਡੀ ਕਰਦੇ ਰਹਿੰਦੇ ਡੇ ਬਾਈ ਡੇ ਕਿ ਹਾਂ ਵੀ ਕਿਹੜੀ ਜੜੀ ਬੂਟੀ ਕਿਹੜੀ ਕਿੱਥੇ ਕੰਮ ਆਉਂਦੀ ਹੈ, ਕਿਹੜੇ ਕਿੱਥੇ ਨਹੀਂ ਕੰਮ ਆਉਂਦੀ, ਠੀਕ ਹੈ।
ਚਲੀ ਗੰਨਾ। ਸੋ ਕਿਹੜੇ ਤੁਸੀਂ ਇੰਸਟੀਚਿਊਟ ਤੋਂ ਜਿਹੜੀ ਤੁਹਾਡੀ ਪ੍ਰੈਕਟਿਸ ਹੋਈ ਹੈ ਔਰ ਕਿਹੜੀ ਜਿਹੜਾ ਦਰਸ਼ਕਾਂ ਨੂੰ ਉਜਾਗਰ ਕਰ ਦਿਓ ਇਹਦੇ ਬਾਰੇ ਵੀ।
ਹੂੰ ਮੋਹਾਲੀ ਤੋਂ ਮੇਰਾ ਆਈਐਮਐਸ ਪੈਰਾਮੈਡੀਕਲ ਦਾ ਕੀਤਾ ਕੋਰਸ ਜੀ, ਠੀਕ ਹੈ ਜੀ।
ਜੀ।
ਮੈਂ ਹੁਣ ਉਪਵੈਦ ਦੀ ਡਿਗਰੀ ਕਰਨ ਜਾ ਰਿਹਾ ਜੀ, ਠੀਕ ਹੈ ਜੀ।
ਠੀਕ।
ਤੇ ਬਾਕੀ ਡੇਢ ਸਾਲ ਜੀ।
ਕਿੰਨਾ ਚਿਰ ਦਿੱਤਾ ਮੁਹਾਲੀ ਤੁਸੀਂ? ਡੇਢ ਸਾਲ।
ਹੂੰ
ਹੁਣ ਅਗਲੀ ਤੁਹਾਡੀ ਰਣਨੀਤੀ ਕੀ ਹੋਈ ਦੀ ਹੈ?
ਅਗਲੀ ਰਣਨੀਤੀ ਇਹੀ ਹੈ ਜੀ ਕਿ ਹਾਂ ਵੀ ਲੋਕਾਂ ਨੂੰ ਅਸੀਂ ਜਾਣਕਾਰੀ ਇਹਦੇ ਬਾਰੇ ਦਈਏ ਕਿ ਹਾਂ ਵੀ ਜਿੰਨਾ ਵੀ ਸਾਡੇ ਕੋਲ ਆਓ, ਅਸੀਂ ਫ੍ਰੀ ਕਾਉਂਸਲਿੰਗ ਕਰਦੇ ਹਾਂ ਕਿ ਹਾਂ ਵੀ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ, ਆਓ ਸਾਡੇ ਸਟੋਰ ਤੇ, ਅਸੀਂ ਰੋਜ਼ ਤੁਹਾਨੂੰ ਜਾਣਕਾਰੀ ਦੇਵਾਂਗੇ ਤੁਹਾਡੇ ਸਿਹਤ ਸੰਬੰਧੀ ਜੀ।
ਸੋ ਬਿਲਕੁਲ ਮਾਂ-ਬਾਪਾਂ ਨੂੰ ਅੱਜ ਆਪਣੇ ਬੱਚੇ ਦੀ ਬੜੀ ਚਿੰਤਾ ਰਹਿੰਦੀ ਹੈ। ਬੱਚਾ ਸਵੇਰੇ ਜਲਦੀ ਉੱਠਦਾ ਹੈ, ਤਿੰਨ ਚਾਰ ਸਾਲ ਦੇ ਬੱਚੇ ਨੂੰ ਸਕੂਲ ਭੇਜਣਾ ਸ਼ੁਰੂ ਕਰ ਦਿੰਦੇ। ਬੱਚੇ ਦੇ ਵਿੱਚ ਵੀਕਨੈਸ, ਬੈਦ ਦਾ ਇੰਨਾ ਵਜਨ ਹੁੰਦਾ ਹੈ ਵੀ ਬੱਚੇ ਦੀ ਦਿਨਚਰਿਆ ਤੋਂ ਕੀ ਸਟਾਰਟਿੰਗ ਬੱਚਿਆਂ ਨੂੰ ਆਹਾਰ ਇੱਦਾਂ ਦਾ ਕੀ ਦੇਣਾ ਚਾਹੀਦਾ ਹੈ?
ਜਿੱਦਾਂ ਮੈਂ ਤੁਹਾਨੂੰ ਆਪ ਨੂੰ ਪਹਿਲਾਂ ਵੀ ਦੱਸਿਆ, ਇਹ ਆਂਵਲੇ ਦਾ ਮੁਰੱਬਾ ਜ਼ਰੂਰ ਦੇਣ।
ਬੱਚੇ ਨੂੰ ਵੀ, ਬਿਲਕੁਲ ਠੀਕ ਹੈ।
ਹਾਂਜੀ, ਦੇਣਾ ਹੀ ਚਾਹੀਦਾ ਬਾਊ ਜੀ, ਕਿਤੇ ਨਾ ਕਿਤੇ ਤੁਸੀਂ ਵੀ ਖਾਧਾ ਬਾਊ ਜੀ, ਅੱਜ ਸਾਡੇ ਸਾਹਮਣੇ।
ਹਾਂ ਬਿਲਕੁਲ ਬਿਲਕੁਲ ਰਾਈਟ, ਹਾਂ ਸਾਰੇ ਸਹੀ ਹੋ ਗਿਆ।
ਹਾਂ, ਠੀਕ ਹੈ ਨਾ? ਇਹ ਆਂਵਲੇ ਤਾਂ ਹੀ ਤਾਂ ਕਹਿੰਦਾ, ਉਹੀ ਗੱਲ ਤੁਹਾਡੀ ਰਿਪੀਟ ਕਰ ਰਿਹਾ, ਇੱਕ ਸਿਆਣੇ ਦਾ ਕਹਿਣਾ, ਇਹ ਆਂਵਲੇ ਦਾ ਮੁਰੱਬਾ ਜ਼ਰੂਰ ਦੇਣ ਤੇ ਜ਼ਰੂਰ ਦੇਣ, ਠੀਕ ਹੈ।
ਹਾਂ, ਔਰ ਬਾਅਦ ਚ ਠੀਕ ਹੈ
ਉਹਦੇ ਨਾਲ ਤੁਸੀਂ ਸ਼ਾਮ ਨੂੰ ਸੇਬ ਦਾ ਮੁਰੱਬਾ ਜ਼ਰੂਰ ਦਿਓ ਤੇ ਹਾਂ ਇੱਕ ਅੱਧਾ ਪੀਸ ਗਾਜਰ ਦਾ ਮੁਰੱਬਾ ਵੀ ਜ਼ਰੂਰ ਦਿਓ, ਜਿਹਦੇ ਨਾਲ ਦੇ ਵਿਟਾਮਿਨ ਏ ਮਿਲੇਗਾ ਗਾਜਰਾਂ।
ਬੱਚੇ ਨੂੰ, ਰਾਈਟ ਹੋ ਗਿਆ।
ਜਿਵੇਂ ਲੋਕ ਬੱਚਿਆਂ ਦੇ ਵਿੱਚ ਆ ਰਹੀ ਹੈ, ਬਹੁਤ ਲੋਕਾਂ 'ਚ ਆ ਰਹੀ ਹੈ ਕਿ ਹਾਂ ਵੀ ਆਪਾਂ ਕਮੀ ਆ ਰਹੀ ਹੈ ਵਿਟਾਮਿਨ ਏ ਦੀ ਜੀ, ਆਇਰਨ ਨਹੀਂ ਆਪਾਂ ਪ੍ਰੋਬਲਮ, ਉਹ ਗਾਜਰ ਭਰਪੂਰ ਮਾਤਰਾ ਦੇ ਵਿੱਚ ਹੈ।
ਠੀਕ। ਤੇ ਸੋ ਇਹ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਦੇ ਜਿਹੜੇ ਬੱਚੇ ਦੀ ਹਾਈਟਾਂ ਬਹੁਤ ਘੱਟ ਰਹਿ ਗਈਆਂ ਨੇ, ਤੇ ਮਾਂ-ਬਾਪ ਚਿੰਤਤ ਨੇ। ਉਹਨਾਂ ਦੀ ਹਾਈਟ ਵਧਾਉਣ ਲਈ ਕੋਈ ਆਯੁਰਵੇਦ ਦੇ ਵਿੱਚ ਤੁਸੀਂ ਐਦਾਂ ਸੰਭਵ ਹੈ ਵੀ ਜਿਹਦੇ ਨਾਲ ਸਹੀ ਮੈਨੇਜ ਹਾਈਟ ਅਪ ਹੋ ਜਾਏ?
ਦੇਖੋ ਜੀ, ਕਹਿੰਦੇ ਆ ਦੇਖੋ, ਆਊਟਡੋਰ ਐਕਟੀਵਿਟੀਆਂ ਬਹੁਤ ਘੱਟ ਗਈਆਂ, ਲੋਕ ਬੱਚੇ ਸਵਿਮਿੰਗ ਨਹੀਂ ਕਰਦੇ, ਆਊਟਡੋਰ ਐਕਟੀਵਿਟੀ ਸਾਰਾ ਦਿਨ ਤਾਂ ਫੋਨ ਤੇ ਆ, ਜਾਂ ਜਿਨ੍ਹਾਂ ਦਾ ਸ਼ਡਿਊਲ ਬਿਜ਼ੀ ਹੈ, ਬੱਚੇ ਸਕੂਲ ਤੋਂ ਆਉਂਦੇ ਆ, ਟਿਊਸ਼ਨ ਚਲੇ ਜਾਂਦੇ ਆ ਜੀ, ਤਾਂ ਵਿਚਾਰੇ ਆਊਟਡੋਰ ਐਕਟੀਵਿਟੀ ਕਿੰਨੇ।
ਹੂੰ ਚਲੇ ਜਾਂਦੇ ਆ,
ਪਹਿਲਾਂ ਆਊਟਡੋਰ ਹੁੰਦਾ, ਖੁੱਲੇ ਮੈਦਾਨ ਹੁੰਦੇ ਸੀਗੇ, ਪਾਰਕਾਂ ਅੱਜ ਕੱਲ੍ਹ ਹੈ ਨਹੀਂ, ਗਰਾਊਂਡ ਹੈ ਨਹੀਂ, ਤਾਂ ਬੱਚੇ ਖੇਡਣ ਕਿੱਥੇ ਜਾਣ?
ਖੇਡਣਾ ਬੱਚੇ ਦਾ,
ਉਹ ਗਲੀਆਂ ਦੁਆਲੇ, ਤੁਹਾਨੂੰ ਪਤਾ ਕਿ ਹਾਂ ਗਲੀ 'ਚ ਖੇਡ।
ਬਿਲਕੁਲ ਰਾਈਟ ਹੋ ਗਿਆ। ਸੋ ਜਿਨ੍ਹਾਂ ਦੇ ਮਾਪੇ ਬੱਚਿਆਂ ਦਾ ਕੇਅਰ ਕਰ ਰਹੇ ਆ, ਜੋ ਰਨਿੰਗ ਵੀ ਕਰਾ ਰਹੇ ਆ, ਐਕਸਰਸਾਈਜ਼ ਕਰਾ ਰਹੇ ਆ, ਉਹਨਾਂ ਬੱਚਿਆਂ ਦੀ ਹਾਈਟ ਲਈ ਕਿਹੜੀ ਹਾਈਟ ਵਧਾਉਣ ਲਈ ਕੁਝ ਐਦਾਂ ਦੀ ਕੋਈ ਮੈਡੀਸਨ ਜਾਂ ਕੋਈ ਟੌਨਿਕ ਜਾਂ ਕੋਈ ਮੁਰੱਬਾ ਐਦਾਂ ਕੁਛ ਹੈ?
ਇਸ ਕਰ ਦੇਖੋ ਜੀ, ਵਿੱਚ ਬੈਂਬੂ ਦਾ ਮੁਰੱਬਾ ਇਹ 'ਚ ਮੰਨਿਆ ਗਿਆ ਕਿ ਬੈਂਬੂ ਦਾ ਮੁਰੱਬਾ ਜਿਵੇਂ ਬਾਂਸ ਦਾ ਮੁਰੱਬਾ, ਹਾਂ, ਇਹ ਹਾਈਟ ਗਰੋਥ 'ਚ ਹੈਲਪ ਕਰਦਾ ਜੀ, ਹੈਲਪ ਕਰਦਾ ਹਾਂ ਜੀ।
ਬੈਂਬੂ ਮਤਲਬ ਬਾਂਸ ਕਹਿ ਦਈਏ, ਰਾਈਟ ਹੋ ਗਿਆ। ਹੈਲਪ ਕਰਦਾ, ਹੈਲਪ ਹੈ,
ਤੇ ਹੈਲਪ ਜਦੋਂ ਆਪਾਂ ਨਿਊਟ੍ਰੀਸ਼ਨ ਖਾਵਾਂਗੇ, ਦੇਖੋ ਖੁਰਾਕ, ਮੋਸਟਲੀ ਖੁਰਾਕ ਦੀ ਕਮੀ ਕਰਕੇ ਦਿੱਕਤਾਂ ਆਉਂਦੀਆਂ ਨੇ। ਹਾਂ, ਖੁਰਾਕ ਅਸੀਂ ਪੂਰਾ ਰਹੂਗਾ, ਦੁੱਧ, ਦਹੀਂ, ਆਪਣਾ ਫਾਈਬਰ, ਰੇਸ਼ੇਦਾਰ ਭੋਜਨ ਲਵਾਂਗੇ ਜੀ, ਠੀਕ ਹੈ, ਪ੍ਰੋਪਰ ਅਸੀਂ ਨੀਂਦ ਲਵਾਂਗੇ, ਸਾਡਾ ਸਰੀਰ ਨਿਰੋਗ ਰਹੇਗਾ ਜੀ।
ਆਂਦੀਆਂ ਨੇ ਸਹੀ ਗੱਲ। ਸੋ ਜ਼ਿਆਦਾਤਰ ਕਿਸ ਤਰ੍ਹਾਂ ਦੀ ਕਾਉਂਸਲਿੰਗ ਤੁਸੀਂ ਕਰਦੇ ਹੋ? ਤੁਹਾਡੇ ਕਿੱਦਾਂ ਦੀ ਜਨਰੇਸ਼ਨ ਜਿਹੜੀ ਅੱਜ ਦੀ ਕਿਵੇਂ ਦੀ ਸਮੱਸਿਆ ਲੈ ਕੇ ਆਉਂਦੇ, ਕਿੱਦਾਂ ਦੀ ਮੈਡੀਸਨ ਤੁਹਾਡੇ ਵੱਲੋਂ ਜ਼ਿਆਦਾ ਪ੍ਰੋਵਾਈਡ ਕਰਾਈ ਜਾਂਦੀਆਂ ਨੇ?
ਦੇਖੋ, ਮੈਡੀਸਨ ਇਹ ਅਸੀਂ ਨੁਕਸੇ ਦਿੰਦੇ ਹਾਂ ਸਰ, ਨੁਕਸੇ ਬਾਰੇ ਲੋਕਾਂ ਨੂੰ ਜਾਣਕਾਰੀ, ਜਿਵੇਂ ਤੁਸੀਂ ਆਮਲਾ ਲਓ, ਹਰੜ ਲਓ, ਬੇੜਾ ਲਓ, ਅਸ਼ਵਗੰਧਾ ਲਓ, ਮੁਸਲੀ ਲਓ, ਠੀਕ ਹੈ ਜੀ।
ਠੀਕ ਹੈ
ਅਸ਼ਵਗੰਧਾ, ਮੁਸਲੀ, ਸ਼ਤਾਵਰ ਸਰੀਰ ਨੂੰ ਤੁਹਾਨੂੰ ਨਿਰੋਗ ਰੱਖਣ 'ਚ ਹੈਲਪ ਕਰਦੀ ਹੈ ਜੀ, ਕਿਉਂਕਿ ਮੁਸਲੀ ਠੰਡੀ ਹੁੰਦੀ ਹੈ ਜੀ, ਠੀਕ ਹੈ ਜੀ।
ਜੀ, ਠੰਡੀ ਹੁੰਦੀ ਹੈ।
ਅਸ਼ਵਗੰਧਾ ਤੁਹਾਡੇ ਤੁਹਾਡੇ ਸਰੀਰ ਦੇ ਵਿੱਚ ਦਰਦਾਂ ਨੂੰ ਹੋਣ ਵਾਲੀ ਕਿਰਿਆਵਾਂ ਨੂੰ ਸਹੀ ਕਰਦੀ ਹੈ, ਜਿਵੇਂ ਥਕਾਵਟ ਹੋ ਜਾਂਦੀ ਉਹ 'ਚ। ਬਾਕੀ ਤੁਹਾਨੂੰ ਦੱਸਿਆ ਕਿ ਆਮਲਾ ਸੇ ਆਮਲਾ, ਹਰੜ ਮੁਰੱਬਾ, ਤ੍ਰਿਫਲਾ ਪੇਟ ਲਈ ਬਹੁਤ, ਕਿਉਂਕਿ ਮੋਸਟਲੀ ਲੋਕਾਂ ਨੂੰ ਪੇਟ ਨਾਲ ਸੰਬੰਧਿਤ ਹੈ ਰੋਗ ਹੈਗੇ ਨੇ ਜੀ।
ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਬੇਬੀ ਕਰਨ 'ਚ ਬੜੀ ਸਮੱਸਿਆ ਆ ਰਹੀ ਹੈ, ਉਹਦੇ ਬਾਰੇ ਵੀ ਕੁਛ ਤੁਸੀਂ ਤੁਹਾਡੇ ਵੱਲੋਂ ਕੋਈ ਮੈਡੀਸਨ ਜਾਂ ਕੋਈ ਰਾਏ ਜਾਂ ਕਾਉਂਸਲਿੰਗ ਕੁਛ ਕੀਤੀ ਜਾਂਦੀ ਹੈ, ਕੋਈ ਮੈਡੀਸਨ ਵਗੈਰਾ ਪ੍ਰੋਵਾਈਡ ਕਰਾਈ ਜਾ ਰਹੀ ਹੈ ਤੁਹਾਡੇ ਕੋਲ?
ਤੇ ਮੈਡੀਸਨ ਅਸੀਂ ਉਹਨਾਂ ਦੀ ਦੱਸਦੇ ਹਾਂ, ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ ਕਿ ਦੇਖੋ ਮੇਨ ਮਾਮਲਾ ਮੋਸਟਲੀ ਜਦੋਂ ਅਸੀਂ ਦੱਸਦੇ ਕੋਈ ਡਾਈਟ ਬਾਰੇ ਹੀ ਉਹਨਾਂ ਦੇ, ਕਿਉਂਕਿ ਡਾਈਟ ਘੱਟ ਹੁੰਦੀ ਹੈ, ਲੋਕੀ ਔਸ਼ਧੀ ਵੱਲ ਜ਼ਿਆਦਾ ਭੱਜਦੇ।
ਡਾਈਟ ਦਾ
ਅਸੀਂ ਲੋਕਾਂ ਨੂੰ ਔਸ਼ਧੀ ਵੱਲ ਨਹੀਂ ਲੈ ਕੇ, ਅਸੀਂ ਲੋਕਾਂ ਨੂੰ ਕਹਿੰਦੇ ਹਾਂ ਤੁਸੀਂ ਆਪਣਾ ਪ੍ਰੋਪਰ ਨਿਊਟ੍ਰੀਸ਼ਨ ਲਓ, ਨਿਊਟ੍ਰੀਸ਼ਨ ਨਾਲ ਹੀ ਤੁਹਾਨੂੰ ਇਹ ਸਾਰੀ ਚੀਜ਼ਾਂ, ਕਿਉਂਕਿ ਮੇਨ ਮੰਗਦਾ ਸਾਡੀ ਖੁਰਾਕ।
ਹੂੰ ਖੁਰਾਕ। ਸੋ ਬਿਲਕੁਲ ਮੇਰੇ ਸਿੰਘ ਸਾਹਿਬ ਮੇਰੇ ਬੈਠੇ ਬੈਠੇ ਕੋਈ ਤੁਹਾਡੇ ਤੋਂ ਮੈਡੀਸਨ ਲੈ ਦੇ, ਸ਼ਾਇਦ ਮੇਰੇ ਖਿਆਲ ਦੇ ਨਾਲੋਂ ਇੱਦਾਂ ਦੀ ਕੋਈ ਮੈਡੀਸਨ ਹੀ ਤੁਹਾਡੇ ਤੋਂ ਪ੍ਰੋਵਾਈਡ ਕਰਾ ਕੇ ਲੈ ਕੇ ਦੇ ਨੇ, ਉਹਨਾਂ ਨੂੰ ਕੀ ਕਹਿਣਾ ਸੀ ਵੀ ਔਰ ਜਿਹੜੀ ਇੰਨੀ ਏਜ ਦੇ ਵਿੱਚ ਹੀ ਸਮੱਸਿਆ ਆਉਣ ਲੱਗ ਪਈਆਂ ਨੇ?
ਦੇਖੋ ਜੀ, ਆਣ ਦੇਖੋ ਸਟ੍ਰੈਸ ਲੈਵਲ ਹੈ ਜੀ, ਠੀਕ ਹੈ ਨਾ ਜੀ।
ਓਕੇ,
ਅੱਜ ਕੱਲ੍ਹ ਮੋਹਨ ਮਿੱਤੇ ਨਾ ਕਿਤੇ ਸਟ੍ਰੈਸ ਹੈ ਆਪਣੇ ਜਾਂ ਜਾਂ ਜੋਬ ਦੇ ਪ੍ਰਤੀ ਜਾਂ ਆਪਣੇ ਫਿਊਚਰ ਦੇ ਪ੍ਰਤੀ ਕਿ ਹਾਂ ਵੀ, ਕਿਉਂਕਿ ਸਟ੍ਰੈਸ ਨਹੀਂ ਸਾਰਾ ਕਰਨਾ, ਕਿਉਂਕਿ ਆਉਣਾ ਕਿੱਥੋਂ ਹੈ? ਸਾਰਾ ਬ੍ਰੇਨ ਤੋਂ ਹੀ ਆਉਣਾ।
ਬ੍ਰੇਨ
ਜੋ ਸਾਡਾ ਬ੍ਰੇਨ ਐਕਟਿਵ ਹੈਗੀ, ਸਾਡੀ ਕਿਰਿਆਵਾਂ ਸਹੀ ਹੈਗੀਆਂ ਜੀ, ਠੀਕ ਹੈ ਜੀ। ਜਦੋਂ ਆਪਣਾ ਖਾਂਦੇ ਸੰਤੁਲਿਤ ਭੋਜਨ ਰੱਖਣ ਨਾਲ ਸਰੀਰ ਸਹੀ ਰਹੇਗਾ।
ਤੇ ਮਹਿਲਾਵਾਂ ਦੇ ਬੋਡੀ ਦੇ ਵਿੱਚ ਕਿਹੜੀਆਂ ਜ਼ਿਆਦਾਤਰ ਸਮੱਸਿਆ ਤੁਹਾਨੂੰ ਦੇਖਣ ਨੂੰ ਜਾਂ ਤੁਹਾਡੇ ਤੋਂ ਜਿਹੜੀਆਂ ਨਵੀਂ ਜਨਰੇਸ਼ਨ ਦੀਆਂ ਜਿਹੜੀਆਂ ਲੜਕੀਆਂ ਨੇ ਬਹੁਤ ਟਾਈਮ ਤੋਂ ਪਹਿਲਾਂ ਪੀਰੀਅਡ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ? ਕਿਉਂਕਿ ਤੁਸੀਂ ਆਯੁਰਵੇਦ ਨਾਲ ਜੁੜ ਰਹੇ ਹੋ, ਤੁਸੀਂ ਪ੍ਰੈਕਟਿਸ ਵੀ ਕੀਤੀ ਹੋ, ਮੇਰੇ ਖਿਆਲ ਨਾਲ ਤੁਹਾਡੀ ਕਿੰਨੇ ਚਿਰ ਦੀ ਪ੍ਰੈਕਟਿਸ ਹੈ?
ਇਹ ਸਾਡੇ ਦੇਖੋ ਜੀ, ਅੱਜ ਤਾਂ ਹੋ ਗਏ ਸਾਨੂੰ ਇੱਧਰ ਅੱਠ ਸਾਲ ਹੋ ਗਏ ਸਾਨੂੰ ਸਟੋਰ ਕੀਤੇ ਨੂੰ, ਠੀਕ ਹੈ ਜੀ।
ਠੀਕ ਹੈ,
ਤੇ ਅਸੀਂ ਉਦੋਂ ਕਹਿੰਦੇ ਕਿ ਹਾਂ ਹਾਂਜੀ, ਤੇ ਅੱਠ ਸਾਲ ਹੋ ਗਏ ਸਾਨੂੰ ਇੱਧਰ ਸਟੋਰ ਕੀਤੇ ਨੂੰ, ਠੀਕ ਹੈ ਜੀ।
ਡਿਗਰੀ ਨੂੰ ਤਾਂ ਕੁਛ ਸਮਾਂ ਹੀ ਹੋਇਆ ਤੁਹਾਡੇ ਨੂੰ। ਹੂੰ
ਔਰ ਜਿਹੜੇ ਲੋਕਾਂ ਨੂੰ ਜਾਣੇ ਦੇਖੋ ਖਾਣ ਪੀਣ ਦੀ, ਤੁਹਾਨੂੰ ਦੱਸਿਆ ਖਾਣ ਪੀਣ ਦੀ ਕਮੀ ਆ ਰਹੀ, ਛੋਟੇ ਬੱਚਿਆਂ ਦੀ ਵੀ ਖਾਣ ਪੀਣ ਦੀ ਕਮੀ ਆ ਰਹੀ ਹੈ, ਉਹ ਖੁਰਾਕ ਖਾਂਦੇ ਨਹੀਂ ਪ੍ਰੋਪਰ, ਠੀਕ ਹੈ ਜੀ।
ਠੀਕ ਹੈ,
ਆਓ ਆਊਟਡੋਰ ਫੂਡ ਖਾਂਦੇ ਆ, ਉਹਦੇ ਨਾਲ ਦਿੱਕਤਾਂ ਆਉਣਗੀਆਂ ਹੀ ਆਉਣਗੀਆਂ ਜੀ।
ਆਉਂਦੀਆਂ ਸੀ,
ਪੇਟ ਫੁੱਲਦਾ, ਗੈਸ ਬਣਦੀ ਹੈ ਜੀ, ਠੀਕ ਹੈ, ਹਾਰਮੋਨ ਬੈਲੈਂਸ ਹੁੰਦਾ ਹੀ ਹੁੰਦਾ ਜੀ, ਠੀਕ ਹੈ,
ਅਨਬੈਲੈਂਸ ਹੋ ਜਾਂਦੇ ਨੇ ਤੇ ਉਹਦੇ ਕਰਕੇ ਇਹ ਸਮੱਸਿਆ ਆ ਰਹੀਆਂ ਨੇ।
ਬਿਲਕੁਲ ਜੀ। ਹਾਂ,
ਤੋ ਸੋ ਜਿਹੜੀ ਅੱਜ ਕੱਲ੍ਹ ਸ਼ੂਗਰ ਹਰ ਘਰ ਦੇ ਵਿੱਚ ਪੈਰ ਪਸਾਰ ਚੁੱਕੀ ਹੋਈ ਹੈ। ਸ਼ੂਗਰ ਵਾਸਤੇ ਆਯੁਰਵੇਦਾ ਦੇ ਵਿੱਚ ਕੀ ਸਪੈਸ਼ਲ ਕੋਈ ਮੈਡੀਸਨ ਹੈ ਜਾਂ ਕੋਈ ਐਦਾਂ ਦੀ ਕੋਈ ਜੜੀ ਬੂਟੀ ਹੈ ਜਿਹਦੇ ਨਾਲ ਉਹਨੂੰ ਕਵਰ ਕਰ ਲੈਂਦੀ ਹੈ?
ਦੇਖੋ ਜੀ, ਸ਼ੂਗਰ ਵਾਸਤੇ ਤਾਂ ਸਭ ਤੋਂ ਵਧੀਆ ਨਿੰਮ ਕਰੇਲਾ ਜਾਮਨ ਹੈਗਾ ਜੀ।
ਹੂੰ
ਹਾਂ, ਤੁਹਾਡੇ ਘਰ 'ਚ ਅਵੇਲੇਬਲ ਹੀ ਆ ਉਹਨੂੰ ਤਕਰੀਬਨ, ਠੀਕ ਹੈ ਨਾ? ਉਹਨੂੰ ਤੁਸੀਂ ਲਓ, ਉਹਦਾ ਸੁਕਾ ਕੇ ਉਹਦਾ ਪਾਊਡਰ ਲੈਣਾ ਸ਼ੁਰੂ, ਕਾਫੀ ਹੱਦ ਤੱਕ ਸ਼ੂਗਰ ਨਾਲ ਤੁਸੀਂ ਨਿਜਾਤ ਪਾ ਸਕਦੇ ਹੋ।
ਠੀਕ ਹੈ।
ਬਾਕੀ ਸਾਡਾ ਤੁਹਾਨੂੰ ਦੱਸਿਆ ਉਹੀ ਸੰਤੁਲਿਤ ਭੋਜਨ ਤੇ ਸੈਰ ਜ਼ਰੂਰ ਕਰੋ ਤੁਸੀਂ।
ਸੋ ਇੱਕ ਮਿੰਟ, ਤੋਂ ਦੋ ਚਾਰ ਜੜੀ ਬੂਟੀਆਂ ਤੁਸੀਂ ਜਿਹੜੀਆਂ ਆਯੁਰਵੇਦਾ ਦੇ ਵਿੱਚ ਜਿਹੜੀਆਂ ਮੁਰੱਬੇ ਨੇ, ਤੁਸੀਂ ਉਹਨਾਂ ਬਾਰੇ ਮਾੜਾ ਜਾਗਰੂਕ, ਜਿਹੜੇ ਸਾਡੇ ਕਸਟਮਰਸ ਜਾਂ ਸਾਡੇ ਫੋਲੋਅਰਸ ਦੇਖ ਰਹੇ ਨੇ, ਜੋ ਤੁਹਾਨੂੰ ਸੁਣਨਗੇ, ਉਹ ਜਾਗਰੂਕ ਹੋਣ ਵੀ ਕਿਹੜੀਆਂ ਚੀਜ਼ਾਂ ਅਵੇਲੇਬਲ ਨੇ ਤੁਹਾਡੇ ਕੋਲ।
ਦੇਖੋ ਜੀ,
ਸੋ ਬਿਲਕੁਲ ਤੇ ਵੀਡੀਓ 'ਚ ਕੈਮਰਾਮੈਨ ਨੂੰ ਕਹਿੰਦਾ ਜਿਹੜਾ ਨੇੜੇ ਦਾ ਜ਼ੂਮ ਕਰਕੇ ਦਿਖਾਇਆ ਜਾਵੇ। ਇਹ ਔਲੇ ਦਾ ਮੁਰੱਬਾ ਹੈ।
ਇਹ ਆਮਲੇ ਦਾ ਮੁਰੱਬਾ ਜਿਹੜਾ ਆਪ ਨੂੰ ਦੱਸਿਆ ਕਿ ਸਿਆਣੇ ਨੇ ਕਿਹਾ ਤੇ ਆਮਲੇ ਦਾ ਖਾਧਾ ਮੁਰੱਬਾ ਬਾਅਦ ਚ ਪਤਾ ਲੱਗਦਾ, ਠੀਕ ਹੈ ਜੀ।
ਠੀਕ ਹੈ, ਬਾਅਦ 'ਚੋਂ ਪਤਾ ਲੱਗਦਾ।
ਇਹ ਸਾਡੀ ਬੈਸਟ ਆਮਲਾ ਮੁਰੱਬਾ ਹੈਗਾ ਜੀ, ਠੀਕ ਹੈ।
ਸੋ ਬਿਲਕੁਲ ਹਾਂਜੀ, ਆਮ ਬੰਦੇ ਦੀ ਰੇਂਜ 'ਚ ਬਿਲਕੁਲ ਸਹੀ ਹੋ ਗਿਆ।
ਆਮ ਦੋ ਸੌ ਰੁਪਏ ਕਿਲੋ ਹੈ ਜੀ। ਹਾਂਜੀ, ਆਮ ਬੰਦੇ ਨੇ ਇਹ ਦਸ ਰੁਪਏ ਖੁਰਾਕ ਪੈਂਦੀ ਹੈ।
ਔਰ ਇਸ ਤੋਂ ਇਲਾਵਾ ਇਹ ਜਿਹੜਾ ਦੂਜਾ ਇਹ ਮੁਰੱਬਾ ਤੇ ਗਾਜਰ ਦਾ ਮੁਰੱਬਾ ਹੈ, ਇਹਦੇ ਵਿੱਚ ਕਿੰਨੀ ਮਾਤਰਾ ਵਿੱਚ ਫਾਈਬਰ ਭਰਪੂਰ ਪਾਈ ਜਾਂਦੀ ਹੈ?
ਇਹ ਗਾਜਰ ਦਾ ਮੁਰੱਬਾ ਫਾਈਬਰ ਨਹੀਂ ਹੁੰਦਾ ਸਰ, ਇਹਦੇ ਵਿਟਾਮਿਨ ਏ ਹੁੰਦਾ ਤੇ ਆਇਰਨ ਹੁੰਦਾ ਸਰ।
ਠੀਕ ਹੈ,
ਅੱਖਾਂ ਲਈ ਬਹੁਤ ਵਧੀਆ, ਖੂਨ ਵਧਾਉਣ 'ਚ ਬਹੁਤ ਵਧੀਆ ਹੈਲਪ ਕਰਦਾ ਜੀ, ਠੀਕ ਹੈ ਜੀ।
ਗਾਜਰ ਦਾ।
ਕਿਉਂਕਿ ਸਾਰਾ ਸਾਲ ਅਵੇਲੇਬਲ ਨਹੀਂ ਹੈ।
ਹਾਂਜੀ, ਹੂੰ,
ਸਾਡੇ ਬਜ਼ੁਰਗਾਂ ਨੇ ਇੱਕ ਵਿਧੀ ਬਣਾਈ ਕਿ ਜਿਹਦੇ ਨਾਲ ਇਹ ਫਰੂਟ ਸਾਰਾ ਸਾਲ ਖਾਧਾ ਜਾਵੇ, ਠੀਕ ਹੈ ਨਾ?
ਠੀਕ ਹੈ।
ਤੇ ਇਸ ਕਰਕੇ ਇਹਨੂੰ ਇੱਕ ਸਰ ਮੁਰੱਬੇ ਦੀ ਪ੍ਰਕਿਰਿਆ ਹੈ ਕਿ ਜਿਹਦੇ ਨਾਲ ਇਹ ਫਰੂਟ ਸਾਰਾ ਸਾਲ ਖਾ ਖਾ
ਸੋ ਬਿਲਕੁਲ ਆਜੋ ਮਾੜਾ ਜਿਹਾ, ਸੋ ਜੜੀ ਬੂਟੀਆਂ ਕਿਹੜੀਆਂ ਨੇ, ਦੋ ਚਾਰ ਜਿਹੜੀਆਂ ਜੜੀ ਬੂਟੀਆਂ ਬਾਰੇ ਵੀ ਜਾਗਰੂਕ ਕਰਾ ਦਿਓ, ਜੋ ਮਤਲਬ ਹਰ ਪਰਸਨ ਦੇ ਵਰਗ ਲਈ ਆਪਾਂ ਵਰਤ ਸਕਦੇ ਆ। ਹਾਂਜੀ, ਬਨਵਾਰੀ ਜੀ, ਇਹ ਲਵ ਜੀ ਸਾਡੇ ਨਾਲ ਮੌਜੂਦ ਨੇ। ਸੋ ਦੇਖ ਸਕਦੇ ਹੋ ਕਿ ਜੜੀ ਬੂਟੀਆਂ ਔਰ ਜਿਹੜੇ ਕੋਈ ਸੀਡਸ ਨੇ, ਉਹਨਾਂ ਬਾਰੇ ਜਾਗਰੂਕ ਕਰਵਾ ਰਹੇ ਨੇ ਭਾਜੀ। ਸੋ ਜੋ ਤਸਵੀਰ ਦਿਖਾ ਰਹੇ ਆ ਤੁਹਾਨੂੰ, ਇਹ ਬਨਵਾਰੀ ਪੰਸਾਰੀ ਕਰਿਆਨਾ ਸਟੋਰ ਦੀ ਹੈ, ਜੋ ਦੁੱਗਰੀ ਫੇਸ ਵਨ ਪ੍ਰੋਪਰ। ਇੱਥੇ ਦਾ ਐਡਰੈਸ ਕੀ ਹੈ ਜੀ?
ਆਪਣਾ ਪ੍ਰੋਪਰ ਐਡਰੈਸ ਹੈਗਾ ਜਗਦੀਸ਼ ਨਗਰ, ਸਟਰੀਟ ਨੰਬਰ ਚਾਰ, ਹਾਂਜੀ, ਲੈ ਬਨਵਾਰੀ ਲਾਲ ਪੰਸਾਰੀ।
ਹਾਂਜੀ, ਹੂੰ, ਹਾਂਜੀ। ਸੋ ਭਾਜੀ, ਇਹ ਜਿਹੜੀ ਜੜੀ ਬੂਟੀ ਦਿਖਾਈ ਜਾ ਰਹੀ ਹੈ ਕਿਹੜੀ ਹੈ? ਬੜੀ ਅੱਛੀ ਸਪੀਰੀਅਰ ਕੁਆਲਿਟੀ ਲੱਗ ਰਹੀ ਹੈ।
ਇਹ ਅਸ਼ਵਗੰਧਾ ਹੈ ਸਰ। ਅਸ਼ਵਗੰਧਾ ਦੇਖੋ ਜੀ, ਨਾ ਹੀ ਇਹਦਾ ਅਸ਼ਵਗੰਧਾ, ਅਸ਼ਵ ਮਤਲਬ ਘੋੜਾ, ਗੰਧ ਇਹਦੇ ਅਸ਼ਵਗੰਧ, ਠੀਕ ਹੈ ਜੀ।
ਅਸ਼ਵਗੰਧਾ ਥੋੜਾ ਗੰਧ ਆਉਂਦੀ ਹੈ। ਹੂੰ,
ਇਹਦਾ ਕੰਮ ਹੈ ਸਰੀਰ 'ਚ ਤੁਹਾਡੇ,
ਇਹਦੀ ਕੁਆਲਿਟੀ ਹੁੰਦੀ ਬੜੀ ਜਲਦੀ ਹੈ, ਆਰਾਮ ਨਾਲ ਟੁੱਟ ਜਾਂਦੀ ਹੈ। ਕਿੱਦਾਂ ਦੀ ਕੁਆਲਿਟੀ ਹੈ ਇਹਦੀ?
ਹਾਂ ਤੋਂ ਡਰਾਈ
ਸੋ ਬਿਲਕੁਲ ਇੰਨੀ ਮੋਟੀ ਹੋਣ ਦੇ ਬਾਵਜੂਦ ਡਰਾਈ ਹੈ ਬਿਲਕੁਲ ਬੜੀ ਈਜ਼ੀਲੀ। ਕੁਆਲਿਟੀ ਵੱਲੋਂ ਕੋਈ ਕੰਪਰੋਮਾਈਜ਼ ਨਹੀਂ। ਕੁਆਲਿਟੀ ਦਾ ਜਿੰਨਾ ਵੀ ਤੁਸੀਂ ਸਮਾਨ ਦੇ ਸਕਦੇ ਹੋ, ਸਾਰਾ ਇੱਕ ਨੰਬਰ ਕੁਆਲਿਟੀ ਔਰ ਰੇਟ ਵੀ ਬੜੇ ਵਾਜਿਬ ਨੇ। ਇੱਕ ਵਾਰੀ ਵਿਜ਼ਿਟ ਕਰੋ, ਜ਼ਰੂਰ ਆਓ।
ਸ਼ਤਾਵਰ,
ਸੋ ਸਾਡੀ ਵੀ ਅਪੀਲ ਹੈ ਕਿਉਂਕਿ ਆਯੁਰਵੇਦਾ ਨਾਲ ਜੁੜੋ, ਸਿਹਤ ਦੇ ਨਾਲ ਖਿਲਵਾੜ ਨਾ ਕਰੋ, ਬਾਹਰ ਦੇ ਫਾਸਟ ਫੂਡ ਤੋਂ ਪਰਹੇਜ਼ ਕਰੋ। ਸੋ ਭਾਜੀ, ਇਹ ਕਿਹੜੀ ਇਹ ਜੜੀ ਬੂਟੀ ਹੈ?
ਇਹਨੂੰ ਕਹਿੰਦੇ ਸ਼ਤਾਵਰ, ਇਹਨੂੰ ਕਹਿੰਦੇ ਟੌਨਿਕ, ਫੀਮੇਲ ਦਾ ਤੇ ਮੈਨ ਦਾ ਵੀ।
ਅੱਛਾ ਜੀ, ਦੋਨਾਂ ਦਾ ਸ਼ਤਾਵਰ
ਜਿੰਨਾ ਹਾਂਜੀ, ਜਿੰਨਾ ਮਾਤਾ ਭੈਣਾਂ ਨੂੰ ਦਿੱਕਤ ਹੁੰਦੀ ਹੈ ਕਿ ਹਾਂ ਵੀ ਸਰੀਰ ਕਮਜ਼ੋਰ ਰਹਿੰਦਾ ਜੀ, ਥੱਕਿਆ ਥੱਕਿਆ ਰਹਿੰਦਾ, ਉਹਦਾ ਇਹਦਾ ਪਾਊਡਰ ਤਿੰਨ ਗ੍ਰਾਮ ਸਵੇਰੇ ਸ਼ਾਮ ਕੋਸੇ ਦੁੱਧ ਨਾਲ ਲੈਣ, ਬਹੁਤ ਅੱਧਾ ਚਮਚ, ਹਾਂ, ਪੂਰੇ ਦਿਨ 'ਚ ਇਹਦਾ ਲੈਣ ਪਾਊਡਰ ਕਰਕੇ ਵਧੀਆ।
ਕਮਜ਼ੋਰ ਰਹਿੰਦਾ। ਹਾਂਜੀ ਹਾਂ, ਬਿਲਕੁਲ। ਤਿੰਨ ਗ੍ਰਾਮ ਸਵੇਰੇ ਤੇ ਛੇ ਗ੍ਰਾਮ ਮਤਲਬ ਕੁਆਂਟੀਟੀ ਦਿਹਾੜੀ ਦੇ ਵਿੱਚ। ਹਾਂ, ਠੀਕ ਹੈ।
ਦੇਖੋ, ਬਾਜ਼ਾਰੋਂ ਵਧੀਆ ਚੀਜ਼ ਲੈ ਕੇ ਕਿ ਚਾਹੇ ਇੱਥੋਂ ਲਓ ਚਾਹੇ ਬਾਜ਼ਾਰੋਂ, ਚੀਜ਼ ਵਧੀਆ ਸੁੱਕੀ ਲਓ ਜੀ, ਇਹਦਾ ਪਾਊਡਰ ਕਰਕੇ ਉਹ ਸਾਡੇ ਕੋਲ, ਹਾਂ, ਸਾਡੇ ਕੋਲ ਫਿਲਹਾਲ ਸਾਡੇ ਪੀਸੇ ਆਉਂਦਾ।
ਹੂੰ, ਆਪਣੇ ਹੱਥੀਂ ਮਤਲਬ ਕੋਈ ਤੂੰ ਤੁਹਾਡੇ ਕੋਲ ਅਵੇਲੇਬਲ ਇੱਥੇ ਪੀਸ ਤੇ ਸਾਹਮਣੇ ਦੇ ਦਿੰਦੇ ਹੋ। ਸੋ ਪਿਓਰਟੀ ਦੀ ਪੂਰੀ ਗਰੰਟੀ ਹੈ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸਾਹਮਣੇ ਤੁਹਾਨੂੰ ਨਜ਼ਰ ਆ ਰਹੀ, ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਜੋ ਲੈਣਾ ਤਾਂ ਅੱਛਾ ਖਾਓ, ਸਿਹਤ ਦੇ ਨਾਲ ਖਿਲਵਾੜ ਨਾ ਕਰੋ, ਫਾਸਟ ਫੂਡ ਤੋਂ ਪਰਹੇਜ਼ ਕਰੋ, ਸਾਡੀ ਵੀ ਅਪੀਲ ਹੈ। ਔਰ ਇੱਕ ਵਾਰੀ ਬਨਵਾਰੀ ਕਰਿਆਨਾ ਪੰਸਾਰੀ ਸਟੋਰ ਤੇ ਜ਼ਰੂਰ ਵਿਜ਼ਿਟ ਕਰੋ। ਔਰ ਭਾਜੀ, ਜੇ ਜੜੀ ਬੂਟੀਆਂ, ਮੇਨ ਜੜੀ ਬੂਟੀਆਂ ਹੁੰਦੀਆਂ, ਔਰ ਇਹ ਜਿਹੜੀ ਤੁਹਾਡੇ ਕੋਲ ਕੋਈ ਡਰਾਈ ਫਰੂਟ ਦੇ ਵਿੱਚ ਕੀ ਅਵੇਲੇਬਲ ਨੇ?
ਹਾਂਜੀ ਸਰ, ਸਾਡੇ ਕੋਲ ਨਾ ਚਾਰ ਤਰ੍ਹਾਂ ਦੇ ਬਦਾਮ ਹੁੰਦੇ ਆ, ਜਦੋਂ ਕੈਲੀਫੋਰਨੀਆ, ਹਾਂ, ਮੋਸਟਲੀ ਜਿਹਨੇ ਕੈਲੀਫੋਰਨੀਆ ਆਪਾਂ ਕਹਿੰਦੇ ਕਿ ਹਾਂ ਵੀ ਬਦਾਮ ਤਾਂ ਹੈ, ਪਰ ਮੋਸਟਲੀ ਇਹ ਆਪਾਂ ਦੇਖਿਆ ਹੋਣਾ ਮਿਠਾਈਆਂ ਦਾ ਯੂਜ਼ ਹੁੰਦਾ ਜੀ, ਠੀਕ ਹੈ ਨਾ?
ਹੂੰ ਬਿਲਕੁਲ ਜੀ।
ਪਰ ਇਹ 'ਚ ਤੇਲ ਆਇਲ ਘੱਟ ਹੁੰਦਾ, ਪਰ ਗੁਰਬੰਦੀ ਦੇ ਵਿੱਚ ਤੇਲ ਬਹੁਤ ਜ਼ਿਆਦਾ ਹੁੰਦਾ ਜੀ।
ਹਾਂਜੀ, ਤੇਲ ਬਹੁਤ ਜ਼ਿਆਦਾ।
ਹਾਂਜੀ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੇ ਤੁਹਾਡੇ ਤੇ ਕਿਸੇ ਨੇ ਪਹੁੰਚ ਕਰਨੀ ਹੋਵੇ ਜਾਂ ਕੋਈ ਕੋਰੀਅਰ ਕਰਵਾਉਣਾ ਹੋਵੇ, ਮੇਨ ਮਸਲਾ ਲੋਕੀ ਕੁਆਲਿਟੀ ਚਾਹੁੰਦੇ ਨੇ।
ਹੂੰ ਹੂੰ ਹੂੰ
ਕੁਆਲਿਟੀ ਵਾਸਤੇ ਤੁਹਾਡੇ ਕਿਵੇਂ, ਤੁਹਾਡੇ ਕੋਈ ਪੇਜ ਬਣਾਇਆ ਜਾਂ ਕੋਈ ਕੋਰੀਅਰ ਦੀ ਸੁਵਿਧਾ ਹੈ ਤੁਹਾਡੇ ਕੋਲ?
ਸਰ ਦੇਖੋ, ਪੇਜ ਤਾਂ ਅਸੀਂ ਨਹੀਂ ਬਣਾਇਆ ਕਿਉਂਕਿ ਸਾਡੇ ਕੋਲ ਆਫਲਾਈਨ ਇੰਨਾ ਹੈਗਾ ਕਿ ਹਾਂ ਵੀ ਨਹੀਂ ਜਾ ਹੁੰਦਾ, ਪਰ ਮੈਨ ਪਾਵਰ ਹੈਗਾ।
ਜੀ,
ਪਰ ਮੇਰੀ ਜੀ ਕੋਸ਼ਿਸ਼ ਕਰੇ, ਜਿਹਨਾਂ ਧੀਆਂ ਭੈਣਾਂ ਨੂੰ ਲੋੜ ਹੈਗੀ, ਭਰਾਵਾਂ ਨੂੰ ਲੋੜ, ਉਹ ਸਾਨੂੰ ਨੰਬਰ 'ਤੇ WhatsApp ਕਰਨ ਆਰਡਰ।
ਠੀਕ ਹੈ, ਬਿਲਕੁਲ। ਸੋ ਆਪਣਾ ਇੱਕ ਵਾਰੀ Punjabi ਔਰ ਇੰਗਲਿਸ਼ ਦੋਨਾਂ ਚੀਜ਼ਾਂ 'ਚ ਨੰਬਰ ਬੋਲ ਦਿਓ।
ਹੂੰ seven nine eight triple six nine eight double six.
ਠੀਕ ਹੈ, ਇਹ WhatsApp ਵਾਲਾ ਨੰਬਰ ਹੈ।
ਠੀਕ ਹੈ ਜੀ। ਹਾਂਜੀ, WhatsApp number ਹੈ।
Punjabi 'ਚ ਵੀ ਤੇਰੀ ਮਤਲਬ ਕਈ ਭੈਣਾਂ ਨੂੰ ਜਿਹਨੇ Punjabi ਵਾਲੇ ਨੇ।
ਹੂੰ ਹੂੰ ਉਹ
ਸੋ ਕਨਵੈਂਟ 'ਚ ਤਾਂ ਨਹੀਂ ਪੜ੍ਹੇ ਅਜੇ ਭਰਾ ਮੇਰੇ, ਲੱਗਦਾ ਭੁੱਲਦੇ ਨੇ ਭਾਜੀ, ਕਨਵੈਂਟ 'ਚ ਪੜ੍ਹੇ ਨੇ ਮੈਨੂੰ ਲੱਗਦਾ। ਨੰਬਰ ਦੱਸ ਦਿਓ, ਮੈਂ ਰਿਪੀਟ ਕਰ ਦੇਣਾ ਭਾਜੀ, ਕਿੱਧਰ ਨੰਬਰ ਦੱਸ।
ਠੀਕ ਹੈ,
ਸੋ ਬਿਲਕੁਲ ਇਹੀ ਫਰਕ ਹੈ, ਮਤਲਬ ਫਿਰ ਵੀ ਬੜਾ ਵਧੀਆ ਕੰਮ ਨਿਭਾ ਰਹੇ ਨੇ ਆਯੁਰਵੈਦਿਕ ਦੇ ਨਾਲ। ਸੋ ਸਾਡੇ ਸਵਾਲ ਹੈ, ਸੋ ਡਿਗਰੀ ਕਰਕੇ, ਸੋ ਇਹ ਨਹੀਂ ਵੀ ਝੋਲਾ ਛਾਪ ਵਾਲਾ ਕੋਈ ਕੰਮ ਨਹੀਂ ਹੈਗਾ ਵੀ ਬੋਰੀ ਬਿਸਤਰਾ ਲਿੱਤਾ, ਕੋਈ ਕੱਲ੍ਹ ਨੂੰ ਕਿਸੇ ਨੂੰ ਕੋਈ ਸਮੱਸਿਆ ਆ ਗਈ ਤਾਂ ਕੋਈ ਜਵਾਬ ਨਹੀਂ ਹੈਗਾ।
ਨੰਬਰ ਹੂੰ ਹਲੋ
ਸੋ ਡਿਗਰੀ ਦੇ ਨਾਲ ਕੰਮ ਕਰ ਰਹੇ, ਵਰਕ ਕਰ ਰਹੇ। ਸੋ ਨੰਬਰ ਇੱਕ ਵਾਰੀ ਅਸੀਂ ਤੁਹਾਨੂੰ ਦੱਸ ਦੇਣੇ ਆ, ਸੱਤ ਨੌ ਅੱਠ ਡਬਲ ਛੇ ਛੇ ਨੌ ਅੱਠ ਡਬਲ ਛੇ, Punjabi seven nine eight double six six nine eight double six, Banwari Banwari Lal ਪੰਸਾਰੀ।
ਸੱਤ ਅੱਠ ਨੌ।
ਸੋ ਇੱਕ ਵਾਰੀ ਤੁਹਾਨੂੰ ਬਾਹਰੋਂ ਅਸੀਂ ਵਿਜ਼ਿਟ ਵੀ ਕਰਵਾ ਦਾਂਗੇ, ਬੋਰਡਾਂ ਦੇ ਨਾਲ ਰੂਬਰੂ ਕਰਵਾ ਦਾਂਗੇ। ਸੋ ਇੱਥੇ ਦੇ ਜਿਹੜੇ ਕਸਟਮਰ ਹੈ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਭਾਜੀ, ਆਖਿਰ ਵਿੱਚ ਮੇਰਾ ਸਵਾਲ ਹੈ, ਜਿਹੜੇ ਲੋਕ ਤੁਹਾਡੇ ਕੋਲ ਆਉਣਾ ਚਾਹੁੰਦੇ ਨੇ, ਹਰ ਤਰ੍ਹਾਂ ਦੀ ਬਿਮਾਰੀ ਦੀ ਮੈਡੀਸਨ ਜਾਂ ਗਾਈਡ ਤੁਹਾਡੇ ਕੋਲ ਕੀਤਾ ਜਾ ਸਕਦਾ ਹੈ?
ਨਹੀਂ, ਹਰ ਤਰ੍ਹਾਂ ਦੇ ਜਿਹੜੇ ਆਯੁਰਵੈਦਿਕ ਜੇ ਸਰ ਉਪਲਬਧ ਨੇ ਕਿ ਹਾਂ ਵੀ ਜਿਵੇਂ ਨੋਰਮਲ ਹੈ, ਜਿਵੇਂ ਕਿਸੇ ਨੂੰ ਅੱਖਾਂ ਦੀ ਕਮਜ਼ੋਰੀ ਆਉਂਦੀ ਹੈ, ਦੇਖੋ ਖੁਰਾਕ, ਦੇਖੋ ਬਦਾਮ, ਆਪਾਂ ਬਦਾਮ, ਮਿਸ਼ਰੀ, ਪੂਰੀ ਮਿਰਚ, ਸੌਂਫ, ਇਹਦਾ ਪਾਊਡਰ ਲਵਾਂਗੇ ਤੇ ਖੁਰਾਕ ਦੀ ਕਮੀ ਕਰਕੇ ਇਹਨਾਂ ਅੱਖਾਂ ਦੀ ਸਮੱਸਿਆ ਦੂਰ ਹੋਏਗੀ।
ਹੂੰ ਸਮੱਸਿਆ ਦੂਰ ਹੋ ਸਕਦੀ ਹੈ।
ਠੀਕ ਹੈ ਜੀ। ਔਰ ਜਿਨ੍ਹਾਂ ਵੀਰਾਂ ਨੂੰ ਫੈਟੀ ਲੀਵਰ, ਵਾਲਾਂ ਦੀ, ਹਾਂਜੀ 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 ਫੈਟੀ ਲੀਵਰ ਲਈ ਸਭ ਤੋਂ ਵਧੀਆ ਕਾਰਗਰ ਹੈਗਾ ਜੀ ਇਹ ਆਲੂ ਬੁਖਾਰਾ ਜੀ, ਜਿਵੇਂ ਸੁੱਕਾ ਆਲੂ ਬੁਖਾਰਾ ਹੁੰਦਾ ਜੀ।
ਵਾਲਾਂ ਦੀ ਵਾਲਾਂ ਦੀ ਹਾਂ, ਫੈਟੀ ਲੀਵਰ ਬੜਾ ਵਧੀਆ ਸਵਾਲ ਕੀਤਾ, ਮੈਂ ਆਉਣ ਲੱਗਾ ਸੀ ਤੁਹਾਡੇ ਕੋਲ। ਸਹੀ ਹੈ, ਫੈਟੀ ਲੀਵਰ ਬਾਰੇ। ਹੂੰ ਹਾਂ ਬਿਲਕੁਲ ਜੀ।
ਹੂੰ ਇਹਦੇ ਪੰਜ ਪੀਸ ਭਿਗਾਉਣੇ ਆ, ਦੋ ਪੀਸ ਇਮਲੀ ਪਾ ਕੇ ਜੀ ਭਿਗੋ ਕੇ ਰੱਖ ਦਿਓ।
ਹੂੰ ਜੀ।
ਸਵੇਰੇ ਚੰਗੀ ਤਰ੍ਹਾਂ ਮੈਸ਼ ਕਰਕੇ ਗਿਟਕ ਕੱਢ ਕੇ ਪਾਣੀ ਪੀ ਲਓ ਜੀ। ਇਹ ਪੱਚੀ ਦਿਨ ਪੀਓ ਲਗਾਤਾਰ ਕਿ ਹਾਂ ਵੀ ਫੈਟੀ ਲੀਵਰ ਦੀ ਸਮੱਸਿਆ ਨੂੰ ਹੌਲੀ ਹੌਲੀ ਰਾਹਤ ਆਣੀ ਸ਼ੁਰੂ ਹੋ ਜਾਂਦੀ, ਕਿਉਂਕਿ ਜਿੰਨੀ ਜਲਦੀ ਹੁੰਦਾ ਹੈ ਉਨੀ ਜਲਦੀ ਰਿਕਵਰੀ ਵੀ ਕਰਦਾ ਜਦੋਂ ਸਹੀ ਖਾਣ ਪਾਣ।
ਕਿ ਕਿੰਨਾ ਟਾਈਮ ਲਗਾਤਾਰ ਬਾਅਦ ਇਹਨੂੰ ਆਪਾਂ ਡਿਫਰੈਂਟ ਪਾ ਸਕਦੇ ਵਿੱਚ, ਗੈਪ ਕਿੰਨਾ ਪਾ ਸਕਦੇ ਪੀਣ ਤੋਂ ਬਾਅਦ?
ਪੈਣ ਤੋਂ ਬਾਅਦ ਦੇਖੋ ਜੀ, ਆਪਾਂ ਕੋਈ ਵੀ ਔਸ਼ਧੀ ਹੈ ਪੱਚੀ ਦਿਨ ਲੈ ਕੇ ਦਸ ਦਿਨ ਛੱਡ ਕੇ ਫਿਰ ਦੁਬਾਰਾ ਕਰਦੇ, ਪ੍ਰੋਬਲਮ ਹੈ।
ਰਿਪੀਟ ਕਰ।
ਜਦੋਂ ਸਾਡਾ ਖਾਣ ਪੀਣ ਸਹੀ ਹੋ ਗਿਆ ਆਟੋਮੈਟਿਕ ਆਪਾਂ ਜਦੋਂ ਸਾਨੂੰ ਲੱਗਦੀ ਅਸੀਂ ਖਾਣ ਪੀਣ ਸਹੀ ਕਰ ਲੈਂਦੇ ਹਾਂ, ਜਦੋਂ ਅਸੀਂ ਸਹੀ ਹੁੰਦੇ ਹਾਂ ਫਿਰ ਅਸੀਂ ਆਪਣਾ ਖਾਣ ਪੀਣ ਗਲਤ ਕਰਦੇ। ਇਸ ਕਰਕੇ ਆਪਣੇ ਖਾਣ ਪੀਣ ਵੱਲ ਜ਼ਰੂਰ ਧਿਆਨ ਰੱਖੋ।
ਸੋ ਤੁਹਾਡੇ ਤੋਂ ਬੈਦਨਾਥ ਦੀਆਂ ਟੋਨਿਕਸ ਕਾਫੀ ਪਈਆਂ ਨੇ। ਸਿਹਤ ਦੇ ਲਈ ਸਭ ਤੋਂ ਵਧੀਆ ਜਿਹੜੀ ਆਮ ਰੂਟੀਨ ਦੇ ਵਿੱਚ, ਜਿਵੇਂ ਐਲੋਪੈਥੀ ਦੇ ਵਿੱਚ ਮਲਟੀਵਿਟਾਮਿਨ ਦੇ ਦੇ ਵਿੱਚ, ਕਿਹੜੀ ਟੋਨਿਕ ਤੁਹਾਡੇ ਵੱਲੋਂ ਆਯੁਰਵੇਦ 'ਚ ਦਿੱਤੀ ਜਾਂਦੀ ਹੈ?
ਸਰ ਆਯੁਰਵੈਦਿਕ ਦੇ ਦੇਖੋ ਅਸੀਂ ਮੈਂ ਮੁਰੱਬੇ ਹੀ ਪ੍ਰੈਫਰ ਕਰਦੇ ਹਾਂ ਸਭ ਨੂੰ ਜੀ।
ਅੱਛਾ, ਟੋਨਿਕ ਨਹੀਂ।
ਠੀਕ, ਹਾਂ, ਟੋਨ ਟੌਨਿਕ ਲਈ ਅਗਰ ਬ- ਬਲਾ ਰਿਸ਼ਟ ਆਉਂਦੀ ਹੈ ਇਹਨਾਂ ਦੀ, ਬਹੁਤ ਵਧੀਆ, ਜਿਹਨਾਂ ਨੂੰ ਥਕਾਵਟ ਰਹਿੰਦੀ ਹੈ ਜੀ।
ਹੂੰ ਬਲਾ ਰਿਸ਼ਟ ਦਾ ਮਤਲਬ ਬਲ, ਮਤਲਬ ਬਲ ਪ੍ਰਵਾਨ ਕਰ ਲਈ।
ਠੀਕ ਹੈ ਜੀ। ਬਲ, ਹਾਂਜੀ, ਬਲ।
ਸੋ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਜੋ ਇਹ ਇਹਨਾਂ ਵੱਲੋਂ ਟੋਨਧਾਰੀ ਬਲਾ ਰਿਸ਼ਟ, ਇਹ ਕੋਈ ਵੀ ਲੈ ਸਕਦਾ ਹੈ?
ਇਹ ਸਾਰੇ ਲੈ ਸਕਦੇ, ਮੇਲ ਫੀਮੇਲ ਸਭ ਲੈ ਸਕਦੇ, ਅਠਾਰਾਂ ਤੋਂ ਉੱਪਰ ਵਾਲੇ ਜੀ।
ਅਠਾਰਾਂ ਤੋਂ ਉੱਪਰ। ਇਹਦਾ ਕੀ ਫਾਇਦਾ ਹੈ ਸਰੀਰ ਦੇ ਵਿੱਚ?
ਇਹ ਸਰੀਰ ਦੇ ਵਾਯੂ ਦੇ ਕਰਕੇ ਜਿਵੇਂ ਗੈਸ ਬਣਦੀ ਹੈ ਜੀ, ਸਰੀਰ ਥੱਕਿਆ ਥੱਕਿਆ ਮਹਿਸੂਸ ਕਰਦਾ, ਉਹਦੇ ਵਿੱਚ ਇਹ ਕੰਮ ਕਰਦੀ ਹੈ ਬਹੁਤ ਵਧੀਆ। ਤਾਂ ਹੀ ਇਹਦਾ ਨਾਂ ਰੱਖਿਆ ਬਲਾ ਰਿਸ਼ਟ।
ਬਲਾ ਰਿਸ਼ਟ।
ਬਲ ਵਰਧਕ, ਵਾਯੂ ਵਰਧਕ, ਸਨਾਯੂ ਦੁਰਲਭਤਾ ਨੂੰ, ਸਰੀਰ ਜਨਨ ਨੂੰ, ਉਹ 'ਚ ਬਹੁਤ ਵਧੀਆ ਕੰਮ ਕਰਦਾ।
ਸੋ ਬਿਲਕੁਲ ਨਵੀਂ ਨਵੀਂ ਜਾਣਕਾਰੀ ਮਿਲ ਰਹੀ ਹੈ। ਜੋ ਲੋਕ ਇਸ ਵੀਡੀਓ ਨੂੰ ਦੇਖਣਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਔਰ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਨਾ। ਸੋ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਕੈਮਰਾਮੈਨ ਰਵਿੰਦਰ ਦੇ ਨਾਲ ਯਾਦਵਿੰਦਰ ਦੀ ਰਿਪੋਰਟ ਲੁਧਿਆਣੇ ਤੋਂ।